ਪਿਆਰਿਓ, ਸਵੇਰ ਦਾ ਮਾਹੌਲ ਇਹੋ ਜਿਹਾ, 7 ਵੱਜ ਗਏ। ਐਂ ਆ ਨਾ, ਜਦੋਂ ਵਧੀਆ ਟਿਕਾਣਾ ਮਿਲੇ ਉਦੋਂ ਫਿਰ ਮੱਲੋ ਮੱਲੀ ਲੇਟ ਹੋ ਜਾਂਦਾ ਬੰਦਾ, ਉਹਨੂੰ ਪਤਾ। ਜਿਵੇਂ ਕੱਲ੍ਹ ਗੁਰੂ ਘਰ ਰੁਕੇ ਸੀ ਬਾਹਰ ਮੰਜੇ 'ਤੇ, ਉੱਥੇ ਤਾਂ ਬਾਬੇ ਖੜਕਾ ਖੁੜਕਾ ਕਰਦੇ ਸੀ, ਉੱਠ ਖੜੇ। ਆਹ ਸਾਰਾ ਪਾਰ ਕਰਕੇ ਆਏ ਆ ਕੱਲ੍ਹ ਆਪਾਂ। ਹੁਣ ਜਾਂਦੇ ਹੋਏ ਦਿਖਾਵਾਂਗੇ ਤੁਹਾਨੂੰ, ਐਂ ਘਰ ਬਣੇ ਹੋਏ ਨੇ। ਇੱਥੇ ਰੁਕੇ ਹੋਏ ਆ ਆਪਾਂ। ਇੱਥੇ ਇੱਕ ਹੋਰ ਸਿਸਟਮ ਆ, ਜੇ ਅੰਦਰ ਚਲੇ ਜਾਓ ਫੇਰ ਨਹੀਂ ਨੈੱਟ ਚੱਲਦਾ। ਹੁਣ ਆਹ ਕੋਠੇ ਦੇ ਉੱਤੇ ਆਇਆ ਮੈਂ ਵੀਡੀਓ ਅਪਲੋਡ ਕਰਨ ਲਈ, ਇੱਥੇ ਕੋਠੇ 'ਤੇ ਹੀ ਚੱਲਦਾ ਗਾ, ਅੰਦਰ ਨਹੀਂ ਚੱਲਦਾ। ਰਾਤ ਦੀ ਮੈਂ ਵੀਡੀਓ ਲਾਈ ਹੋਈ ਆ, 23-24% ਹੀ ਹੋਈ ਆ, ਉਰੇ ਭੱਜੀ ਜਾਂਦੀ ਆ ਕੇ।
ਉਹ ਪਿਆਰਿਓ, ਆ ਭਾਈ ਸਾਹਿਬ ਆਪਾਂ ਨੂੰ ਜਾ ਰਹੇ ਨੇ ਹੁਣ ਛੱਡਣ। ਆ ਲਓ, ਆ ਵਿੱਚ ਦੀ ਆ। ਇਹ ਹੁਣ ਗੂਗਲ ਮੈਪ ਨਹੀਂ ਦਿਖਾਉਂਦਾ ਇਹ ਰਸਤੇ ਇਹੋ ਜਿਹੇ, ਇਹ ਵਿੱਚ ਦੀ ਜਾ ਰਹੇ ਨੇ। ਪਿਆਰਿਓ, ਇੱਥੇ ਚੜ ਗਏ ਹੁਣ ਆਪਾਂ। इधर से शॉर्टकट था ना, कल लंबा पड़ गया था, उधर से घूम कर आए थे।
वहाँ से तो ज़्यादा लंबा पड़ता है वहाँ।
हाँ, ये तो शॉर्टकट ही।
शॉर्टकट है।
बिल्कुल बिल्कुल। उधर से तो मुझे लगता कल 3-4 3 किलोमीटर पड़ गया था
हाँ, लमसम 2-2.5 किलोमीटर हो गया।
ऊपर से। ਹਾਂ ਹਾਂ ਹਾਂ। ਆ ਲੋ ਪਿਆਰਿਓ, ਆ ਵੀਰ ਆਪਾਂ ਨੂੰ ਛੱਡਣ ਆਏ ਸੀਗੇ, ਇਹ ਰੋਡ ਤੱਕ ਆਪਾਂ ਨੂੰ ਚੜਾ ਕੇ ਗਏ ਨੇ। ਆ ਸਾਹਮਣੇ ਰੋਡ ਆ ਗਿਆ ਹੁਣ। ਚਲੋ ਠੀਕ ਹੈ ਜੀ, ਓਕੇ।
ਠੀਕ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਪਿਆਰਿਓ, ਚੜ ਗਏ ਆਪਾਂ ਰੋਡ ਤੇ ਆ। ਆਪਾਂ ਨੂੰ ਬਾਈ ਰੋਡ ਤੇ ਛੱਡ ਗਿਆ ਸੀ। ਜਾਂਦੇ ਹੋਏ ਤਾਂ ਆਪਾਂ ਆਹ ਰਸਤਾ ਗਏ ਸੀ, ਆਹ ਦੇਖੋ, ਜਾਂਦੇ ਹੋਏ ਥੋੜਾ ਜਿਹਾ ਲੰਬਾ ਪਿਆ ਸੀਗਾ, ਆਉਂਦੇ ਹੋਏ ਤਾਂ ਬਹੁਤ ਸ਼ਾਰਟਕਟ ਚੋਂ ਦੀ ਲੈ ਆਇਆ ਬਾਈ। ਤੇ ਹੁਣ ਗਰਮੀ ਜੀ ਹੋ ਗਈ, ਜੈਕਟ ਜੂਕਟ ਲਾਉਣੇ ਆਗੇ, ਪਹਿਲਾਂ ਠੰਡ ਸੀਗੀ। ਤੇ ਬਸ ਚੱਲਦੇ ਆ ਅੱਗੇ ਚਿਤੌੜਗੜ੍ਹ ਨੂੰ। ਚਿਤੌੜਗੜ੍ਹ ਉਰੋਂ ਹੈਗਾ 54-55 ਕਿਲੋਮੀਟਰ। ਚਲੋ ਜੀ, ਮਿਲਦੇ ਆ ਅੱਗੇ ਜਾ ਕੇ। ਲਓ ਪਿਆਰਿਓ, ਇੱਥੋਂ ਹੁਣ ਆਪਾਂ ਚਿਤੌੜਗੜ੍ਹ ਹੀ ਰੁਕਣਾ ਜਾ ਕੇ। ਇੱਕ ਦੋ ਹੋਰ ਯਾਰਾਂ ਦੋਸਤਾਂ ਨਾਲ ਵੀ ਗੱਲ ਹੋ ਗਈ ਵੀ ਸਹੀ ਆ, ਉਹ ਕਹਿੰਦੇ ਠੀਕ ਆ। ਐਂ ਆ, ਸਫ਼ਰ 'ਚ ਸਲਾਹ ਨਾਲ ਚੱਲਣਾ ਪੈਂਦਾ, ਆਪਦੇ ਕੋਲ ਤਾਂ ਟਾਈਮ ਨਹੀਂ ਹੁੰਦਾ ਇੰਨਾ ਜਾਣ ਦੇਖਣ ਦਾ। ਫਿਰ ਪਿੱਛੋਂ ਜਿਹੜੇ ਯਾਰ ਮਿੱਤਰ ਹੁੰਦੇ ਆ, ਉਹ ਦੇਖਦੇ ਰਹਿੰਦੇ ਆ, ਜਿਹੜੇ ਘੁੰਮਣ ਵਾਲੇ ਨੇ, ਟਰੈਵਲਰ ਵਾਲੇ, ਵੀ ਅੱਗੇ ਕਿਹੜੀ ਠਹਿਰ ਆਊ, ਅੱਗੇ ਕਿਹੜੀ ਆਊ। ਉਹ ਕਹਿੰਦੇ ਅੱਜ ਚਿਤੌੜਗੜ੍ਹ ਹੀ ਰੁਕ ਜਿਓ।
ਚਿਤੌੜਗੜ੍ਹ ਆਏ ਆ, ਗੁਰਦੁਆਰਾ ਸਾਹਿਬ ਆ, ਉੱਥੇ ਰੁਕਾਂਗੇ, ਫਿਰ ਸਾਈਕਲ ਖੜਾ ਕੇ ਕਿਲ੍ਹਾ ਦੇਖਣ ਲੰਘ ਜਾਂਗੇ। ਆ ਲਓ ਪਿਆਰਿਓ, ਆ ਬਾਈ ਕਹਿੰਦਾ ਬਨਾਸ ਨਦੀ ਆ, ਬਨਾਸ। ਆ ਲਓ, ਆ ਬਾਈ ਜਾਂਦਾ, ਇਹ ਕਹਿੰਦਾ ਅੱਗੇ ਬਹਿ ਕੇ ਚਾਹ ਪੀਨੇ ਆ। ਬਾਈ, ਇਹ ਨਦੀ 'ਚ ਪਾਣੀ ਇੰਨਾ ਹੀ ਰਹਿੰਦਾ ਜਾਂ ਭਰ ਵੀ ਜਾਂਦਾ?
नहीं, भर जाता है ये तो। अभी क्या है कि ये पानी सूख गया है।
ਹਾਂ।
अभी क्या है, यहाँ पर पहले जब चलती थी तो पूरी चलती थी, पहले पूरी चलती थी, अभी यहाँ पानी कम हो गया, बारिश के अंदर ये पूरा चलता है।
ਠੀਕ ਹੈ। ਆ ਲਓ, ਇਹ ਪਿਆਰਿਓ ਮੀਂਹ ਦੇ ਵਿੱਚ ਨਾ ਇਹ ਬਾਈ ਕਹਿੰਦਾ ਜਿਵੇਂ ਆਪਣਾ ਸਤਲੁਜ ਭਰ ਜਾਂਦਾ, ਇਹ ਕਹਿੰਦਾ ਪੂਰਾ ਬਾਰਿਸ਼ਾਂ ਦੇ ਵਿੱਚ ਪੂਰਾ ਚੱਲਦਾ ਪਾਣੀ। ਆ ਲਓ ਪਿਆਰਿਓ, ਆ ਬਾਈ ਕੋਲ ਚਾਹ ਪੀਣ ਲੱਗੇ ਆ ਆਪਾਂ। ਇਧਰੋਂ ਆਏ ਆ, ਇੱਥੋਂ 42 ਕਿਲੋਮੀਟਰ ਰਹਿ ਗਿਆ ਚਿਤੌੜਗੜ੍ਹ। नहीं नहीं, और कुछ नहीं।
नहीं, कुछ भी।
नहीं नहीं, कुछ नहीं और वो तो मैं अभी अभी ना खा कर आया हूँ वहाँ से रोटी पानी।
नाश्ता वगैरह, चाय बन रही है, आप बैठो ना 5 मिनट।
ठीक है।
इसमें क्या है कि मेरा एक मित्र है सर, ये संपत के नाम से है।
ठीक है।
तो वो क्या है कि वो जब करने लगा ना तो उसका स्ट्रगल देख के सर मुझे ये चीज लगी कि यार कोई भी अगर ऐसा अगर यात्रा पे है ना तो उसकी छोटी सी, आप हमारे लिए तो एक छोटी सी वो है, बट आपके लिए वो एक बहुत बड़ी मेमोरी बन जाती है सर।
हाँ। हाँ, मेमोरी भी बन जाती है और दूसरा ना हमें हौसला भी मिलता है।
बिल्कुल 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 सर।
हौसला मिलता है। और दूसरा जब आप रोकते हो, कई बार हमें होता है छोड़ो यार अभी निकाल लो, रेस्ट क्या करनी है ना, ऐसे फिर रेस्ट का भी मौका मिल जाता है।
हाँ हाँ, <laughs> सही बात है सर, सही बात।
और बातें चीतें, वहाँ का कल्चर, उनका क्या दिखाना आप चैनल क्या कौन सा
ये संपत के नाम से है सर। ये क्या है कि कम से कम इनको 1-1.5 साल हो गया है।
दिखाना।
ये मेरे क्लासमेट है सर। इसका हाँ, पैदल यात्रा कर रहे हैं सर।
पैदल यात्रा कर रहे हैं, 869 दिन।
हाँ हाँ, ये हमारे पास में एक बनेड़ा है, आप जब उधर से आए होंगे तो एक बनेड़ा करके एक जगह होगी, वहां से थे और ये अभी यात्रा में है सर।
राजस्थान से हैं ये? हाँ जी।
तो इनके देख देख के हमको ऐसा लगता है कि सर कुछ भी हो हमारी तरफ से छोटी सी हेल्प हो जाए ना तो हमको वो भी अच्छा लगता है कि इस चीज को कि यार, क्योंकि उसने भी यात्रा के दौरान स्ट्रगल, बहुत सारे स्ट्रगल आते हैं सर।
हाँ, बहुत आते हैं, बहुत आते हैं। ਪਿਆਰੇ ਉਰੇ ਬੈਠੇ ਸੀ, ਚਾਹ ਪਾਣੀ ਪੀਤਾ, ਬਾਈ ਨਾਲ ਗੱਲਾਂ ਬਾਤਾਂ ਮਾਰੀਆਂ, ਨਿਕਲਣ ਲੱਗੇ ਆ। ਬਾਈ ਨੇ ਆਹ ਮੱਲੋ ਮੱਲੀ ਜਿਵੇਂ ਆਹ ਹੈਗਾ, ਮੈਂ ਤਾਂ ਇਹ ਚੀਜ਼ਾਂ ਖਾਂਦਾ ਨਹੀਂ, ਇਹ ਇੱਕ ਦਾਲ ਇਹ ਚ ਪਾਲੀ ਮੈਂ। ਐ ਆ ਨਾ, ਜੇ ਨਹੀਂ ਵੀ ਲੈਂਦੇ ਫਿਰ ਇਹਨਾਂ ਨੂੰ ਐ ਹੁੰਦਾ ਵੀ ਪਤਾ ਨਹੀਂ ਅਗਲਾ ਆਕੜ ਕਰਦਾ। ਐ ਆ ਕਹਿਣੇ ਤਾਂ ਬਥੇਰੀ ਵਾਰ ਆ ਬਾਈ, ਹੈਗਾ ਸਾਰਾ ਕੁਝ ਹੈਗਾ ਹੈਗਾ, ਪਰ ਫੇਰ ਵੀ ਬਾਈ ਹੁਣੀ ਮੰਨਦੇ ਨਹੀਂ ਹੁੰਦੇ।
ਆ ਲੋ ਪਿਆਰਿਓ, ਚਿਤੌੜਗੜ੍ਹ ਤੋਂ 30 ਕਿਲੋਮੀਟਰ ਪਹਿਲਾਂ ਆ ਟੂਲ ਟੈਕਸ ਆਇਆ। ਆ ਲੋ, ਇਹ ਵੀ ਬਹੁਤ ਵੱਡਾ ਗਾ। ਆ ਲੋ ਪਿਆਰਿਓ, ਆ ਮਾਰਕੀਟ ਆਈ ਆ, ਉਰੇ ਸ਼ਾਸਤਰ ਬਹੁਤ ਪਏ ਨੇ। ਆ ਦੇਖੋ, ਬਹੁਤ ਸ਼ਾਸਤਰ ਪਏ ਨੇ। ਇਹ ਟੂਲ ਟੈਕਸ ਤੋਂ ਨਾ ਥੋੜਾ ਜਿਹਾ ਅੱਗੇ ਆ ਕੇ ਆ। ਆਹ ਦੇਖੋ, ਆਹ ਦੇਖੋ ਪਿਆਰਿਓ, ਕਿੰਨੇ ਤਰ੍ਹਾਂ ਦੇ ਸ਼ਾਸਤਰ। ਆਹ ਦੇਖੋ, ਕਿਉਂ ਉਹ ਦੇਖੋ ਕਿੰਨਾ ਸੋਹਣਾ ਪਿਆ ਇੱਧਰ। ਇਹ ਨਾ ਪਿਆਰਿਓ, ਇਹ ਜਿਹੜੀਆਂ ਦੁਕਾਨਾਂ ਸੀ ਸ਼ਾਸਤਰਾਂ ਦੀਆਂ, ਇਹ ਕਹਿੰਦੇ ਸਾਡੇ ਲਾਇਸੈਂਸ ਤਾਂ ਬਣੇ ਹੋਏ ਨੇ ਤੇ ਸਾਡੇ ਕਹਿੰਦੇ ਸ਼ਾਸਤਰ ਪੂਜਾ ਹੁੰਦੀ ਆ, ਹਰ ਕੋਈ ਘਰਾਂ ਦੇ ਵਿੱਚ ਰੱਖਦਾ ਗਾ ਸ਼ਾਸਤਰ। ਕੋਈ ਪੂਜਾ ਹੁੰਦੀ ਆ ਉਦੋਂ, ਕੋਈ ਹੋਰ ਸਮਾਗਮ ਹੁੰਦੇ ਆ, ਕਹਿੰਦੇ ਹਰ ਕੋਈ ਰੱਖਦਾ ਸ਼ਾਸਤਰ। ਰੱਖਦੇ ਪਾ ਕੇ ਨਹੀਂ ਰੱਖਦੇ ਜਿਵੇਂ ਆਪਾਂ ਪਹਿਨਦੇ ਆ ਸ਼ਾਸਤਰ, ਇਹ ਉੱਦਾਂ ਘਰਾਂ ਦੇ ਵਿੱਚ ਰੱਖਦੇ ਨੇ। ਹਲੋ ਪਿਆਰਿਓ, ਆ ਰਾਹ 'ਚ ਆਇਆ ਨਿਸ਼ਾਨ ਸਾਹਿਬ ਲੱਗਿਆ ਹੋਇਆ, ਦੇਖੋ, ਗੁਰਦੁਆਰਾ ਗੁਰੂ ਗੋਬਿੰਦ ਆਸਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਲੋ ਪਿਆਰਿਓ, ਇਹ ਗੁਰੂ ਘਰ ਦਾ ਤਾਂ ਪਤਾ ਹੀ ਨਹੀਂ, ਇਹ ਹੁਣੀ ਹਲੇ ਜਿਵੇਂ ਨਿਸ਼ਾਨ ਸਾਹਿਬ ਲਾਇਆ ਹੀ ਆ। ਆਹ ਬਾਬਾ ਜੀ ਨੇ ਥਰਮੋਸ ਰੱਖੀ ਹੋਈ ਆ, ਪਾਣੀ ਰੱਖਿਆ ਜੇ ਕਿਸੇ ਨੇ ਛਕਣਾ। ਚਲੋ ਕਰਦੇ ਆਂ ਗੱਲਾਂ ਬਾਤਾਂ। ਇੱਧਰ ਆਸਣ ਆ ਬਾਬਾ ਜੀ ਦਾ। ਲੋ ਪਿਆਰਿਓ, ਇਹ ਮਿਲਟਰੀ ਤੋਂ 10-12 ਸਾਲ ਇਹ ਕਹਿੰਦੇ ਨੌਕਰੀ ਕਰੀ ਆ ਚੰਡੀਗੜ੍ਹ ਬਟਾਲੀਅਨ। ਤੇ ਕਹਿੰਦੇ ਪਹਿਲਾਂ ਚਾਹ ਛਕਾਉਂਦੇ ਆ, ਫਿਰ ਗੱਲਾਂ ਬਾਤਾਂ ਕਰਦੇ ਆ। ਆਹ ਲੋ, ਚੜ੍ਹਦੀ ਕਲਾ ਵਾਲੇ ਸਿੰਘ ਨੇ ਪੂਰੇ।
ਤੋਂ ਲਿਆ ਮੈਨੂੰ ਆਂਦਾ ਵੀ ਇਹ ਠੰਡੀ ਨਹੀਂ ਚਾਹ ਹੋਊਗੀ।
ਅੱਛਾ ਜੀ।
ਤੇ ਸਵੇਰ ਦੀ ਉਦਾਂ ਪਾਈ ਆ ਤੇ ਠੀਕ ਹੀ ਆ, ਕੋਸੀ ਜੀ ਆਪਾਂ ਗਰਮ ਕਰ ਲਈ।
ਉਹ ਵੀ ਬਾਬਾ ਜੀ ਇਹੀ ਰੂਟ ਗਏ ਨੇ, ਇਸੇ ਰੂਟ ਹੀ ਗਏ ਨੇ।
ਹਾਂ, ਇਸੇ ਰੂਟ। ਤੇ ਮੇਰਾ ਵਾ ਹੱਸਣਾ ਖੇਡਣਾ ਮੰਨਦਾ ਜਾ ਹੱਥ ਮਗਾਉਣਾ ਹਿਸਾਬ। ਤੇ ਉਹ ਦੋਵੇਂ ਪੈ ਗਏ, ਆਂਦੇ ਆਹ ਥਾਣੇਦਾਰ ਗੁੰਡਾ ਜਿਹੜਾ ਵਾ, ਪਤਾ ਨਹੀਂ ਥਾਣੇਦਾਰ, ਚਲੋ ਹੌਲਦਾਰ ਮਹਾਰਾਜ ਥਾਣੇਦਾਰ ਹੀ ਬਣਾਵੇ ਉਹਨੂੰ, ਡੀਐਸਪੀ ਬਣਾਵੇ, ਐਂ ਤਾਂ ਡੀਜੀਪੀ ਲਾਵੇ।
ਹਾਂ ਹਾਂਜੀ ਹਾਂਜੀ ਹਾਂਜੀ। ਆਹੋ, ਪੁਲਿਸ ਵਿੱਚ ਸੀਗਾ ਮੁੰਡਾ।
ਤੇ ਉਹ ਨਾ ਮੈਂ ਇਹਨੂੰ ਕਿਹਾ ਮੁੰਡਿਆਂ ਨੂੰ, ਕਹਿੰਦਾ ਇਹ ਬੜਾ ਖਪਣ ਡਿਆ ਵਾ।
ਹੂੰ।
ਮੈਂ ਕਿਹਾ ਓਏ ਕਿੱਧਰ ਨੂੰ ਜਾਣ ਡਏ ਤੁਸੀਂ? ਮੈਂ ਜਾਣ ਕੇ ਜਦੋਂ ਲਾਗੇ ਆਇਆ ਤੇ ਗੱਲਾਂ ਸਾਰੀਆਂ ਸੱਚ ਸੱਚ ਸਭਨਾਂ ਦਾ ਖਸਮ ਆ।
ਅੱਛਾ ਜੀ। ਹਾਂ
ਤੇ ਮੈਂ ਇਹ ਤੇ ਤੈਨੂੰ ਲੁਧਿਆਣੇ ਨੂੰ ਲਈ ਜਾਣ ਡੇ ਕਮਲੇ, ਉਹਨੂੰ ਲੱਗੀ ਸਮਝ, ਬੰਦਾ ਪੜ੍ਹਿਆ ਲਿਖਿਆ ਗਿਆਨੀ ਅੰਮ੍ਰਿਤਧਾਰੀ ਆ।
ਹਾਂ ਹਾਂ।
ਤੇ ਦਾੜਾ ਛੱਡਿਆ ਉਹਨੇ। ਤੇ ਆਂਦਾ ਕੋਈ ਨੀ ਲਈ ਜਾਂਦੇ, ਤੇ ਇਹ ਵੀ ਮੇਰੇ ਨਾਲ ਹੀ ਆ ਜਿੱਧਰ ਆਂਦਾ। ਆਂਦਾ ਭਾਈ ਦਾ ਰਵਾਨ ਇੱਕੋ ਜਿਹੇ ਆ।
ਅੱਛਾ, ਇੱਕੋ ਜਿਹਾ।
ਮੈਂ ਨਹੀਂ ਚਤੌੜਾ ਲੱਗੇ। ਫਿਰ ਇੱਥੇ ਚੌਲ ਖਾ ਕੇ ਗਏ, ਮੈਂ ਖਿਚੜੀ ਬਣਾਈ ਬੜੇ ਰੂਹ ਨਾਲ ਛੱਕ ਕੇ।
ਹਾਂ
ਮੈਂ ਕਿਹਾ ਸ਼ੁਕਰ ਆ, ਜਦੋਂ ਆਪਾਂ ਸੇਵਾ ਕਰਕੇ ਮੇਰੇ ਮਨ ਨੂੰ ਸ਼ਾਂਤੀ ਮਿਲਦੀ ਹੈ ਵੀ ਬੰਦਾ ਯਾਰ ਖੁਸ਼ ਗਿਆ।
ਹਾਂ, ਹੋ ਗਿਆ।
ਬਾਬੇ ਨਾਨਕ ਦੇ ਲੰਗਰ ਤੋਂ ਜਿਹੜਾ ਜੇ ਭੁੱਖਾ ਚੱਲ ਜੇ ਤੇ ਫਿਰ ਫਿੱਟ ਲਾਹਨਤ ਸਾਡੇ ਸਿੱਖ ਕੋ ਹੁੰਦਾ ਈ।
ਹਾਂ,
ਤੇ ਅਸੀਂ, ਮੈਂ ਜਥੇਦਾਰ ਜੀ ਆ ਬਾਬਾ ਖੜਕ ਸਿੰਘ ਇਹ ਵਜਨ ਹੋਏ ਸੀ ਉਦੋਂ।
ਅੱਛਾ ਜੀ।
ਇਹ ਬੀੜ ਬਾਬਾ ਬੁੱਢਾ ਸਾਹਿਬ ਦੇ।
ਹਾਂਜੀ।
ਇਹ ਆਂਦਾ ਅੰਮ੍ਰਿਤ ਨਾ ਛਕੀ, ਆਂਦਾ ਤੇਰਾ ਧੁਰੋਂ ਹੀ ਆ, ਅਸੀਂ ਦਾਸ ਆ। ਮੈਂ ਆਪਣੇ ਆਪ ਨੂੰ ਸਿੰਘ ਨਹੀਂ ਕਹਿੰਦਾ, ਜਗੀਰ ਦਾਸ ਆ।
ਅੱਛਾ ਜੀ।
ਉਹਦਾ ਕਾਗਜ਼ਾਂ 'ਚ ਸਿੰਘ ਲਿਖੀ ਜਾਣ, ਸਿੰਘ ਤੇ ਉਹ ਆ ਜਿਹੜਾ ਮੈਦਾਨੇ ਜੰਗ 'ਚ ਭਾਈ ਬਚਿੱਤਰ ਸਿੰਘ ਹੋਏ ਆ।
ਭਾਈ ਬਚਿੱਤਰ ਸਿੰਘ, ਹਾਂ।
ਹਾਂ, ਜਿਨ੍ਹਾਂ ਨਾਗਣੀ ਪਾੜ ਕੇ ਤਵੇ ਲਾਤੇ ਆ।
ਤਵੇ ਦਾ ਭਾਈ ਤਾਰੂ, ਹਾਂ।
ਭਾਈ ਤਾਰੂ ਸਿੰਘ ਹੋਏ ਆ, ਉਹਨਾਂ ਸਭ ਕੁਝ ਹੈ, ਉੱਪਰ ਲਵਾਏ ਆ, ਆ ਰਹੇ ਜਿਹੜੇ ਮਤੀ ਦਾਸ ਤੋਂ ਸਿੰਘ ਬਣੇ ਨੇ। ਹਾਂਜੀ, ਤੇ ਮੈਂ ਤੇ ਉਹ ਪੂਰੇ ਹੋਏ ਤੇ ਉਹ ਫਿਰ ਮੈਂ ਹੁਣ ਆਪਣੇ ਨਾਂ ਨੂੰ ਮੈਂ ਲੋਕੀ ਜਗੀਰ ਸਿੰਘ ਆਖੀ ਜਾਂਦੇ ਆ, ਅਸੀਂ ਸਿੱਧ ਰਹੇ, ਸਿੱਧਾਂ ਤੋਂ ਬਣੇ ਸਿੱਧੂ।
ਉਹਨਾਂ ਦੇ ਫਿਰ ਬਾਬਾ ਜੀ ਬਚਨ ਵੀ ਸਿੱਧ ਹੋਏ ਨੇ, ਬਚਨ ਵੀ ਪੂਰੇ ਹੋਏ ਨੇ। ਠੀਕ ਆ ਜੀ। ਸਿੱਧੂ, ਸਿੱਧਾਂ ਤੋਂ ਸਿੱਧੂ।
ਹਾਂ, ਤਾਂ ਸਾਡਾ ਪਿੰਡ ਹੈ ਜੀ ਨਾਲੇ 'ਚ ਕੋਠੀਆਂ ਪਿੰਡ, ਤੇ ਜਗੀਰਦਾਸ ਹੋਇਆ ਸਾਡੇ ਵੱਡਾ ਜਿਹੜਾ ਸਿੱਧੂ।
ਅਜਨਾਲੇ।
ਤਿੰਨਾਂ ਪਿੰਡਾਂ ਦੀ ਜ਼ਮੀਨ ਆ ਸਿੱਧੂ, ਤਿੰਨ ਪਿੰਡ ਨੇ, ਕੋਟ ਸਿੱਧੂ, ਰਜਾਦਾ, ਲਾਗੇ ਲਾਗੇ ਪਿੰਡ ਜਿਹੜੇ ਤਿੰਨੇ ਪਿੰਡ ਜ਼ਿਆਦਾ ਸਿੱਧੂ ਤੇ ਸੰਧੂ ਨੇ।
ਸੰਧੂ ਨੇ।
ਹਾਂ, ਸਿੱਧੂ ਸੰਧੂ ਤੇ ਗਿੱਲ ਵੀ।
ਇਹ ਬਾਬਾ ਜੀ ਫਿਰ ਤੁਹਾਡੀ ਕਿਵੇਂ ਸੇਵਾ ਲੱਗੀ ਇੱਥੇ?
ਸੇਵਾ ਮੈਂ ਸ਼ੁਰੂ ਤੋਂ ਹੀ ਆਂਦੇ ਨਾ, ਬੜੇ ਚਿਰ ਦੇ ਵਿਛੜੇ ਦੇ ਮਾਧੋ ਇਹ ਜਨਮ ਤੁਹਾਰੇ ਲੇਖੇ, ਉਹਦੀ ਕਿਰਪਾ ਨਾਲ ਹੀ ਮੈਂ ਬੜਿਆ ਥਾਵਾਂ ਤੇ ਜੋ ਜੋ ਮੰਗਿਆ, ਜੋ ਮੰਗੇ ਠਾਕਰ ਆਪਣੇ ਸੇ ਸੋਈ ਸੋਈ ਦੇਵੇ।
ਲਗਨ ਸੀ ਹਨਾ ਮਾਰੇ ਲਈ।
ਆਂਦੇ ਰੱਬ ਦਿੰਦਾ ਨਹੀਂ ਆ ਤੇ ਰੱਬ ਕੋਲ ਲੈਣ ਦੀ ਜਾਚ ਨੀ ਗੀ।
ਬਾਬਾ ਜੀ ਫੌਜੀਆਂ ਨੇ ਆਪਣੇ ਬਹੁਤ ਗੁਰੂ ਸਾਹਿਬ ਸੰਭਾਲੇ ਹੋਏ ਨੇ।
ਹਾਂ
ਉਧਰ ਇੱਕ ਲੇਹ ਲਦਾਖ ਕੰਨੀ ਗੁਰੂ ਘਰ ਆ ਪੱਥਰ ਸਾਹਿਬ, ਪੱਥਰ 'ਚ ਨਿਸ਼ਾਨ ਬਣਿਆ ਹੋਇਆ, ਮੋਮ ਬਣ ਗਿਆ ਸੀ ਪੱਥਰ ਜਦੋਂ ਰੋੜਿਆ ਸੀ ਉੱਤੋਂ ਦੈਂਤ ਨੇ।
ਹਾਂਜੀ ਹਾਂਜੀ
ਉਹ ਗੁਰੂ ਘਰ ਵੀ ਸਾਰਾ ਮਿਲਟਰੀ ਦੇ ਅੰਡਰ ਆ।
ਹਾਂਜੀ। ਤੇ ਉਧਰ ਆਪਾਂ ਕਦੀ ਦਰਸ਼ਨ ਨਹੀਂ ਹੋਏ। ਮਹਾਰਾਜ ਜੀ ਦੀ ਕਿਰਪਾ ਕਾਲ ਕੇਰੀ ਭਾਈ ਜੀ, ਮੇਰੀ ਜਦੋਂ ਕਿਰਪਾ ਹੋਊਗੀ ਕਿਤੇ ਜਾਵਾਂਗੇ।
ਠੀਕ ਆ ਜੀ,
ਮੇਰੇ ਭਤੀਜੇ ਨੇ ਦੋਨੇ, ਕਸ਼ਮੀਰ ਤੋਂ ਭਰਾ ਸਾਡਾ ਸੀ ਸੂਬੇਦਾਰੀ ਤੇ ਆਇਆ ਰਿਟਾਇਰਮੈਂਟ ਉਹ ਪੂਰਾ ਹੋ ਚੁੱਕਾ ਵਾ।
ਜਾਵਾਂਗੇ। ਠੀਕ ਆ ਜੀ, ਠੀਕ ਆ ਜੀ।
ਉਹ ਦੋਵੇਂ ਮੇਰੇ ਭਤੀਜੇ ਕੁਲਜੀਤ ਸਿੰਘ, ਗੁਰਦੇਵ ਸਿੰਘ, ਉਹ ਵੀ ਫੌਜ 'ਚ ਨੇ।
ਹਾਂਜੀ ਹਾਂਜੀ ਹਾਂਜੀ।
ਮੇਰਾ ਕਾਕਾ ਵਾ ਜਸਕਰਨ ਸਿੰਘ ਆ, ਤੇ ਉਹ ਵੀ ਪੜ੍ਹਦਾ ਵਾ।
ਹਾਂ ਹਾਂਜੀ।
ਘਰ ਦੇ ਵਾ ਉਹ, ਚਲੋ ਮੇਰੇ ਸਹੁਰੇ ਘਰ ਹੀ ਰਹਿੰਦੇ ਨੇ।
ਹੂੰ।
ਚਲੋ ਥੋੜਾ ਜਿਹਾ ਬਹੁਤਾ ਹੋ ਹੀ ਜਾਂਦਾ, ਦੋ ਕੁ ਵਾਢੇ ਹੋਏ ਟੈਗ ਜੇ ਵਾ।
ਹਾਂ
ਚਲੋ ਤੁਸੀਂ ਆਨੰਦ ਲਓ। ਪਹਿਲੀ ਗੱਲ ਤਾਂ ਮੈਂ ਵਿਆਹ ਹੀ ਨਹੀਂ ਕਰਾਉਂਦਾ। ਮੇਰੇ ਭਣੋਈਏ ਨੇ ਵਧੋ ਵਧੀ ਥੋਬੇ ਤੋਂ ਸਰਪੰਚ ਆ ਕਸ਼ਮੀਰ ਤੋਂ, ਕੈਪਟਨ ਆਇਆ ਰਿਟਾਇਰਮੈਂਟ, ਵਧੋ ਵਧੀ ਫੜ ਕੇ ਫੇਰਿਆਂ ਦੇ ਬਹਾਤਾ।
ਹਾਂ। ਅੱਛਾ ਜੀ, ਅੱਛਾ ਜੀ। ਅੱਛਾ।
ਉਹ ਜੋਗੇ ਵਾਲੀ ਗੱਲ ਹੋਈ, ਜੋਗਿਆ ਕਿਹਦੇ ਜੋਗਾ?
ਹਾਂ,
ਆਂਦਾ ਤੁਹਾਡੇ ਜੋਗਾ, ਤੇ ਮੈਂ ਤੇ ਇਹਨਾਂ ਜੋਗਾ ਹੀ। ਤੇ ਚਲੋ ਬੱਚਾ ਵੀ ਦਿੱਤਾ, ਮਹਾਰਾਜ ਕੋਈ ਮੰਗਿਆ।
ਮਹਾਰਾਜ ਕੋਲ
ਬੰਗਲਾ ਸਾਹਿਬ ਵੀ ਡਿਊਟੀ ਰਹੀ ਸਾਡੀ ਉੱਥੇ।
ਬੰਗਲਾ ਸਾਹਿਬ ਦਿੱਲੀ।
ਮੈਂ ਹਾਂ ਹਰਚਰਨ ਸਿੰਘ ਬਰਾੜ ਰਿਹਾ ਮੁੱਖ ਮੰਤਰੀ, ਜੱਟ ਮੰਤਰੀ ਸੀ ਉਹ, ਉਹਦੇ ਨਾਲ ਬਤੌਰ ਗਨਮੈਨ ਰਿਹਾ ਸੀ।
ਅੱਛਾ ਜੀ, ਅੱਛਾ ਜੀ।
ਐਸ ਬਾਗਚੀ ਉਹਦਾ ਗਨ ਹੁੰਦਾ ਸੀ ਐਡਵਾਈਜ਼ਰ, ਸਲਾਹਕਾਰ।
ਹਾਂਜੀ ਹਾਂਜੀ।
ਉੱਥੇ ਡਿਊਟੀ ਕੀਤੀ ਅਸੀਂ।
ਉੱਥੇ
82 ਬਟਾਲੀਅਨ ਤੇ 13 ਬਟਾਲੀਅਨ ਚੰਡੀਗੜ੍ਹ ਆ ਦੋਵੇਂ।
ਚੰਡੀਗੜ੍ਹ। 82 ਬਟਾਲੀਅਨ ਤੇ 13 ਬਟਾਲੀਅਨ।
ਹਾਂ, ਤੇ 13 ਬਟਾਲੀਅਨ PAP Punjab armed police, ਇਹ ਆਰਮੀ ਜਾਏ।
ਇਹ ਬਾਬਾ ਜੀ ਕਿਹੜੇ ਸੰਨ ਚ ਤੁਸੀਂ ਜੁਆਇਨ ਕਰੀ ਸੀ ਆਰਮੀ?
ਅਸੀਂ ਇਹ ਮੈਂ 90 'ਚ ਭਰਤੀ ਹੋਇਆ ਵਾ।
90 ਚ।
PSO ਭਰਤੀ ਹੋਏ, SPO ਭਰਤੀ ਹੋਏ। ਫਿਰ ਮੈਨੂੰ 94 ਚ 30/8/94 ਨੂੰ ਨੰਬਰ ਮਿਲ ਗਿਆ।
ਤੇ ਜਿਹੜੀ 99 ਚ ਹੋਈ ਸੀ ਕਾਰਗਿਲ, ਉਹਦੇ ਚ ਕੋਈ ਹੈ ਜਾਣਕਾਰੀ ਤੁਹਾਨੂੰ ਥੋੜੀ?
ਹਾਂ, ਨਾ ਉਹਦੇ ਚ ਨਹੀਂ ਅਸੀਂ ਗਏ ਜੀ। ਕਾਰਗਿਲ ਚ ਬੜਾ ਵੀ ਗਈਆਂ ਸਾਡੀਆਂ, IRB ਵੀ ਉਦੋਂ ਹੀ ਬਣੀ ਸੀ ਬਟਾਲੀਅਨ।
ਠੀਕ ਆ ਜੀ।
IRB ਤੇ ਇਹ PAP, ਆਰਮਡ ਪੁਲਿਸ, IRB ਪੰਜ ਬਟਾਲੀਅਨ ਖੜੀਆਂ ਕੀਤੀਆਂ ਸੀ।
ਠੀਕ ਆ ਜੀ। ਹਾਂਜੀ।
ਤੇ ਪੰਜਾਬ ਆਰਮਡ ਜਿਹੜੀ PAP ਇਹ ਬਾਹਰ ਜਾਂਦੀ ਜਿੰਨੀ ਇਲੈਕਸ਼ਨਾਂ ਕਰਾਉਣ।
ਪੰਜ ਬਟਾਲੇ। ਹਾਂਜੀ।
ਅਸੀਂ ਡਿਊਟੀਆਂ ਗਏ ਆ, ਬਾਹਰ ਵੀ ਜਾਂਦੇ ਰਹੇ ਆ।
ਹਾਂ।
ਜਿੱਥੇ ਜਿੱਥੇ ਗਏ ਅਸੀਂ, ਉੱਥੇ ਉੱਥੇ ਜਾਂਦੇ ਰਹੇ।
ਹਾਂ।
ਇਹਨਾਂ ਦੇ ਬਿਆਂਸੋਂ ਦੇ ਪਿੰਡ ਹੋਈ ਸੀ, ਪਾਇਲ ਪਿੰਡ ਆ ਤੁਹਾਡੇ ਲੁਧਿਆਣੇ ਦੇ ਲਾਗੇ, ਇੱਥੇ ਇਲੈਕਸ਼ਨ ਹੋਈ, ਇੱਥੇ ਵੀ ਡਿਊਟੀ ਗਏ ਸੀ।
ਹਾਂ। ਪਾਇਲ ਹੈਗਾ, ਹਾਂ।
ਸਾਡੇ ਹੁੰਦਾ ਸੀ ਸਿਧਾਰਥ ਚੱਟੋਪਾਧਿਆ ਕਮਾਂਡਡ ਹੁੰਦੇ ਸੀ।
ਠੀਕ ਆ। ਹਾਂ।
ਫਿਰ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਆ, MLA ਆ ਜਿਹੜਾ ਹੁਣ, ਇਹ ਵੀ ਸਾਡੇ DIG ਰਿਹਾ ਵਾ।
ਕੁੰਵਰ ਵਿਜੇ ਪ੍ਰਤਾਪ ਜਿਹੜਾ ਹੁਣ, ਹਾਂ ਹਾਂ। ਇਹ ਅੱਛਾ।
ਸਾਡੇ ਕਮਾਂਡਰ ਰਿਹਾ ਵਾ ਨੰਦਰਪਾਲ ਸਿੰਘ ਭਾਪਾ, SSP ਰਿਹਾ ਵਾ 92 ਜੇ, ਮਰ ਗਿਆ ਵਾ।
92 ਚ। ਠੀਕ ਆ।
ਇਹ SSP ਰਿਹਾ ਵਾ ਅੰਮ੍ਰਿਤਸਰ। ਉਹ ਟਾਈਮ ਤੇ ਅਸੀਂ ਉੱਥੇ ਹੀ ਇਹਦੇ ਕੋਲ ਹੀ ਡਿਊਟੀ ਕਰਦੇ, ਬਾਅਦ ਚ ਮੈਨੂੰ ਨੰਬਰ ਮਿਲਿਆ ਵਾ।
ਹੂੰ।
ਤੇ ਇਹ ਜਿਹੜਾ ਵਾ ਪਰਮਜੀਤ ਸਿੰਘ ਗਿੱਲ, ਉਹ ਵੀ SSP ਉਦੋਂ ਹੁੰਦਾ ਸੀ, ਤੇ ਇਹ ਬੁੱਚੜ ਹੁੰਦਾ ਸੀ ਉਦੋਂ KPS Gill ਜਿਹੜਾ DGP ਹੁੰਦਾ ਸੀ।
ਹਾਂ। ਹਾਂ। KPS ਜੀ ਜੀ।
ਤੇ ਸਾਡਾ ਐਸਪੀ ਹੈੱਡਕੁਆਟਰ ਹੁੰਦਾ ਸੀ, ਐਸਪੀ ਹਰੀਰਾਮ ਬੰਗਾ, ਬਹੁਤ ਨਾਈਸ ਬੰਦੇ ਸੀ। ਹਰਦੀਪ ਸਿੰਘ ਸਿੱਧੂ ਹੁੰਦਾ ਸੀ ਹੈੱਡਕੁਆਟਰ, ਬਹੁਤ ਨਾਈਸ ਬੰਦਾ ਸੀ।
ਹੂੰ। ਇਹ KPS Gill ਨਾਲ ਵੀ ਵਾਹ ਪਿਆ ਕਦੇ?
ਨਾ ਜੀ, KPS Gill ਆਪਣੇ ਥਾਂ ਹੀ ਗੱਲ ਥਾਂ, ਜੇ ਉਹਦੀ ਮੁੱਛ ਥਾਂ ਤੇ ਸਾਡੀ ਤਾਂ ਐਵੇਂ ਪਾਟਾ ਕਰੀ ਥਾਂ ਹੁੰਦਾ ਸੀ।
ਹਾਂ ਹਾਂ।
ਆ ਪੂਲਾ ਲੰਘਦਾ ਹੁੰਦਾ ਸੀ ਤੇ ਸਲੂਟ ਮਾਰਦੇ ਹੁੰਦੇ।
ਹੂੰ।
ਮੈਂ ਕਿਹਾ ਅਸੀਂ ਇਹਦੇ ਪੂਲੇ ਦੇ ਕੋਲ ਸਲੂਟ ਮਾਰੀਏ, ਇਹ ਤੇ ਕੈਟ ਆ ਇਹਨਾਂ ਦਾ।
ਪੂਲਾ ਕਿਹੜਾ?
ਨਿਹੰਗ ਪੂਲਾ ਜੀਤ ਸਿੰਘ।
ਅੱਛਾ ਅੱਛਾ ਅੱਛਾ।
ਪਰ ਉਹਨੇ ਕੰਮ ਠੀਕ ਕਰਨੇ, ਪਰ ਇਹ ਸਰਕਾਰਾਂ ਬੜਾ ਕੁਝ ਕਰਵਾ ਦਿੰਦੀਆਂ, ਆਪਾਂ ਕੀ ਲੈਣਾ ਸਰਕਾਰ ਤੋਂ।
ਹਾਂ।
ਸਾਡਾ ਤਾਂ ਉੱਤੇ ਬੈਠਾ ਜਿਹੜਾ ਮੋਦੀ ਬੈਠਾ ਵਾ, ਅਸਲੀ ਮੋਦੀ ਤਾਂ ਸਾਡਾ ਰੱਬ ਆ ਜਿਹੜਾ ਇਸ ਭਾਵੇ ਤੇ ਸਿੱਧੇ।
ਹਾਂ।
ਮੈਂ ਤੇ ਨੌਕਰੀ ਕਰਦਾ ਤੇ ਮੈਂ ਤੇ ਨੌਕਰੀ ਚਲੋ ਕਰਦੇ, ਉਹ ਵੀ ਦੇਸ਼ ਸੇਵਾ ਸੀ, ਪਰ ਆਹ ਜਿਹੜੀ ਨੌਕਰੀ ਗੁਰੂ ਘਰ ਦੀ ਨੌਕਰੀ, ਇਹ ਨਾਲ ਦੀਆਂ ਨੌਕਰੀਆਂ ਨਹੀਂ ਜੇ ਬਾਬਾ ਜੀ ਕਿਤੇ ਵੀ, ਭਾਵੇਂ ਜਿੰਨਾ ਮਰਜ਼ੀ ਭੱਜ ਲਓ ਨੱਸ ਲਓ। ਖਾਣੀਆਂ ਤੇ ਦੋ ਰੋਟੀਆਂ, ਨੇਕੀਆਂ ਕਮਾਲੇ ਚਾਹੇ ਬਦੀਆਂ, ਖਰੀਆਂ ਕਮਾਲੇ ਚਾਹੇ ਖੋਟੀਆਂ, ਖਾਣੀਆਂ ਤੇ ਦੋ ਰੋਟੀਆਂ। ਦੋ ਰੋਟੀਆਂ ਬਦਲੇ ਬੰਦਾ ਬੰਦੇ ਨੂੰ ਮਾਰਨ ਡਿਆ, ਬੰਦਾ ਬੰਦੇ ਦਾ ਦਾਰੂ ਹੀ, ਹੁਣ ਬੰਦਾ ਬੰਦੇ ਨੂੰ ਮਾਰੂ ਹੋਇਆ ਪਿਆ ਵਾ।
ਬਾਬਾ, ਇੱਕ ਹੋਰ ਗੱਲ ਮੈਂ ਦੇਖੀ ਉਰੇ ਰਾਜਸਥਾਨ 'ਚ ਮਾਹੌਲ ਥੋੜਾ ਸ਼ਾਂਤ ਆ।
ਨਾ ਇਲਾਕਾ ਮੇਰਾ, ਮੈਂ ਕਹਿੰਦਾ ਵੀ ਇੱਥੇ ਮਹਾਰਾਜ ਸੱਚਖੰਡ ਵਸਦਾ ਜੀ।
ਹਾਂ।
ਲੋਕ ਤੇ ਕਹਿੰਦੇ ਆ ਨਾ ਇਹ ਨਰਕ ਸਵਰਗ ਆ, ਮੈਂ ਕਹਿੰਦਾ ਇਹ ਸਵਰਗ ਆ।
ਹਾਂ ਹਾਂ। ਔਰ ਬੰਦੇ ਹੀ ਬਾਹਲੇ ਵਧੀਆ ਵਧੀਆ ਮਿਲਦੇ ਨੇ, ਹਰ ਇੱਕ ਬੰਦਾ ਬੁਲਾ ਕੇ ਨਿਕਲਦਾ।
ਨਾ ਰਾਜਸਥਾਨ 'ਚ ਬਹੁਤ ਵਧੀਆ ਜੀ, ਸਤਿਕਾਰ ਕਰਦੇ ਨੇ ਸਾਰੇ ਇੱਕ ਦੂਜੇ ਦਾ।
ਹਾਂ। ਸਤਿਕਾਰ ਕਰਦੇ ਆ, ਬਿਲਕੁਲ।
ਜੇ ਕਿਸੇ ਨੂੰ ਦੇਣ ਜੋਗਾ ਨਹੀਂ ਤਾਂ ਖੋ ਵੀ ਨਾ ਉਹਦੇ ਕੋਲ।
ਹਾਂ। ਇਹ ਬਾਬਾ ਜੀ ਫਿਰ ਆਪਣਾ ਰਾਹ ਜਾਂਦਿਆਂ ਲਈ ਕਿਸੇ ਨੇ ਚਾਹ ਪਾਣੀ ਛਕਣਾ ਤਾਂ ਤੁਸੀਂ ਰੱਖ ਦਿੰਦੇ ਹੋ, ਹਨਾ?
ਹਾਂ, ਮੈਂ ਹੁਣ ਹੀ ਲੱਗਾ ਜੀ ਇਹਨਾਂ ਦੇ ਸਾਹਿਬਜ਼ਾਦਿਆਂ ਜੀ, ਵੇਖੋ ਜਿਹਨਾਂ ਨੀਹਾਂ ਰੱਖੀਆਂ ਜੀ, ਉਹਨਾਂ ਦੇ ਮੈਂ ਰੱਬ ਜੀ ਰਾਤ ਨੂੰ ਜਿੱਦਾਂ ਮਹਾਰਾਜ ਦੀ ਕਿਰਪਾ ਹੋਈ ਹੈ, ਬਾਬਾ ਸੁਲੱਖਣ ਸਿੰਘ ਲੋਹ ਲੰਗਰ ਵਾਲੇ ਨੇ, ਉਹਨਾਂ ਦੇ ਬ੍ਰਹਮ ਗਿਆਨੀ ਹੋਏ ਨੇ, ਤੁਹਾਨੂੰ ਤਾਂ ਵੇਖਿਆ ਵੀ ਹੋਣਗੇ, ਦਰਸ਼ਨ ਵੀ ਕੀਤੇ ਹੋਣਗੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਦੀ ਉਹਨਾਂ ਗੱਡੀ ਨਹੀਂ ਰੱਖੀ, ਐਦਾਂ ਟਰੱਕਾਂ ਦੇ ਬੱਸਾਂ ਤੇ ਚੜ੍ਹ ਕੇ ਟ੍ਰੇਨਾਂ ਦੇ ਪਤਾ ਨਹੀਂ ਕਿੱਥੇ ਜਿਹਦਾ ਸਾਡਾ ਅਫਸਰ।
ਅੱਛਾ ਜੀ। ਅੱਛਾ ਜੀ।
ਹੁਣ ਦੋਵੇਂ ਬਾਬੇ ਨੇ, ਉਧਰ ਜੋਗਿੰਦਰ ਸਿੰਘ ਕਰਵਾ ਰਿਹਾ ਹੈ, ਇੱਧਰ ਦਿਲਬਾਗ ਸਿੰਘ ਕਰਵਾ ਰਿਹਾ।
ਹਾਂ। ਅੱਛਾ, ਠੀਕ ਆ ਜੀ।
ਨਾਨਕ ਮਤਾ ਭੰਗਾਣੀ ਸਾਹਿਬ, ਨਾਨਕਸਰ ਖਜੂਰੀਆ ਆ, ਨਦੂਰੇ ਡੇਰਾ ਵਾ, ਇਹ ਵੀ ਆ, ਸਾਰੇ ਰਲ ਮਿਲ ਕੇ ਕਰਨ ਡਿਆ ਨੇ, ਦਿਲਬਾਗ ਸਿੰਘ ਵੀ ਕਰਨ ਡਿਆ ਉਹ ਵੀ।
ਹਾਂ। ਹਾਂ। ਨਦੂਰਾ ਅੱਗੇ ਹੈਗਾ?
ਨਦੂਰੇ ਹਾਂ, ਰੋਡ ਦੇ ਉੱਤੇ ਹੀ, ਉਹ ਵੀ ਐਸੇ ਹਾਈਵੇ ਤੇ ਡੇਰਾ ਉਹ ਵੀ।
ਕਿੰਨੇ ਕੁ ਕਿਲੋਮੀਟਰ ਆ ਉਰੋਂ? ਚਿਤੌੜਗੜ੍ਹ ਲੰਘ ਗਿਆ?
ਇਹ ਆ ਮਹਾਰਾਸ਼ਟਰ ਤੋਂ ਨੰਬਰ ਹੀ ਆਇਆ ਜੇ, ਉਹ ਮਹਾਰਾਸ਼ਟਰ 'ਚ ਹੀ ਪੈਂਦਾ ਜੇ।
ਅੱਛਾ।
ਇਹ ਮੋਟਰਸਾਈਕਲ ਵੀ ਉੱਥੋਂ ਹੀ ਆਇਆ ਵਾ।
ਅੱਛਾ, ਮਹਾਰਾਸ਼ਟਰ।
ਇਹ ਸਾਡੇ ਜਰਨੈਲ ਸਿੰਘ ਹੁੰਦਾ ਸੀ, ਉਹ ਖੋਦਾ ਸੀ, ਉਹਦੇ ਦਾੜੀ ਦੂੜੀ ਨਹੀਂ ਆਈ, ਖੋਦਾ ਹੀ ਆਂਦੇ ਉਹਨੂੰ।
ਠੀਕ ਆ।
ਇਹ ਉਹਨੇ ਲਿਆ ਸੀ ਵਿਚਾਰੇ ਨੇ, ਮੋਟਰਸਾਈਕਲ ਇੱਥੇ ਛੱਡ ਗਏ ਆ ਤੇ ਮੋਟਰਸਾਈਕਲ ਦੇ ਇੱਕ ਅੰਦਰ ਵੀ ਲੱਗਾ, ਉਹ ਡਰਾਈਵਰ ਭਾਈ ਲਾ ਗਿਆ ਵਾ।
ਹਾਂ। ਹਾਂ।
1.25 ਲੱਖ ਨਾਲ ਉਹਨੇ ਲੜਾਇਆ ਵਾ, ਪਰ ਅਸੀਂ ਇਕੱਲੇ ਵੀ, ਮੈਂ ਅੰਦਰ ਉਹ ਸਬਜ਼ੀ ਸੁਬਜ਼ੀ ਵੀ ਲਾਉਂਦਾ ਰਹਿਣਾ, ਇੱਧਰ ਫਿਰ ਝਾੜੂ ਝੂੜੂ ਆ, ਬੂਟੀ ਬਾਟੀ ਵੀ ਵੱਢਦਾ ਰਹਿਣਾ ਸਾਰੀ ਦਿਹਾੜੀ।
ਹਾਂ। ਹਾਂ।
ਮਾੜਾ ਮੋਟਾ ਇੱਥੇ ਬਹਿ ਇਹਦਾ 10 ਮਿੰਟ ਬੈਠੇ ਸੀ। ਮੈਂ ਚਲੋ ਸੰਗਤ ਦੇ ਦਰਸ਼ਨ, ਉਧਰੋਂ ਤੁਹਾਡੇ ਦਰਸ਼ਨ ਹੋ ਗਏ।
ਹਾਂਜੀ ਹਾਂਜੀ।
ਤੇ ਇਹ ਆਹ ਬਣਾ ਕੇ ਲਿਆਏ ਆ, ਥੋੜੇ ਦਿਨ ਹੀ ਹੋਏ ਜੇ।
ਹਾਂਜੀ।
ਮੇਰਾ ਓਦਾਂ ਮਨ ਲੱਗਦਾ ਏਦਾਂ, ਚਲੋ ਕੋਈ ਨਾ ਕੋਈ ਪੱਲੇ ਪੈਂਦਾ ਰਹਿੰਦਾ ਵਾ।
ਹਾਂ।
ਗਾੜੀ ਹੁਣ ਸੁਖਮਨੀ ਸਾਹਿਬ ਦਾ ਆਉਂਦਿਆ ਸੀ, ਇਹਨਾਂ ਦੇ ਹੰਸਰਾਜ ਦੇ ਗਾਣੇ ਵੀ ਵਿੱਚ ਮਹਾਂਪੁਰਸ਼ਾਂ ਦਾ ਸੀ।
ਠੀਕ ਆ, ਇੰਨੇ ਨਾਲ ਰੌਣਕ ਜੀ ਵੱਜੀ ਰਹਿੰਦੀ ਆ।
ਹਾਂ, ਤੇ ਨਾਲੇ ਨਾ ਸਵੇਰੇ ਧੂਪ ਬੱਤੀ ਲਾ ਦਈਦਾ। ਪਹਿਲੀ ਗੱਲ ਤੇ ਅਗਰਬੱਤੀ ਜਿਹੜੀ ਆਪਾਂ ਨੂੰ ਬਣਾਈ ਆ ਇਹਨਾਂ ਚੀਜ਼ਾਂ ਦੀ, ਚਲੋ ਇਹ ਜਿੱਦਾਂ ਕਹਿੰਦੀ ਆ ਸੰਗਤ ਓਦਾਂ ਫਿਰ ਮੰਨਣਾ ਵੀ ਪੈਂਦਾ ਵਾ।
ਹਾਂਜੀ। ਹਾਂ। ਜਗ੍ਹਾ ਵੈਸੇ ਰਮਣੀਕ ਆ ਨਾ ਬਾਬਾ ਜੀ, ਸ਼ਾਂਤ ਸ਼ਾਂਤ।
ਹਾਂ, ਬਹੁਤ ਵਧੀਆ। ਆ ਜਾਓ ਅੰਦਰ ਵੇਖ ਲਓ, ਵੇਖਣਾ ਤੇ।
ਆਹ ਲੋ ਪਿਆਰਿਓ, ਆਹ ਸਥਾਨ ਬਣਿਆ ਹੋਇਆ ਆ, ਏਦਾਂ ਬਾੜ ਕਰੀ ਹੋਈ ਆ ਬਾਬਾ ਜੀ।
ਇੱਥੋਂ ਦੇ ਖਾਲਸਾ ਜੀ ਜਾਣ ਨੂੰ ਇਹ ਮਾੜਾ ਜਿਹਾ ਬੂਹਾ ਲਾਈਦਾ ਵਾ।
ਹਾਂਜੀ।
ਆ ਡੰਗਰ ਡੁੰਗਰ ਬੜਿਆ ਉਹਦੇ ਚਾਰ ਦੁਆਰੀ ਇਹ ਉਦਾਂ ਹੀ ਆ।
ਆ ਡੰਗਰ ਡੁੰਗਰ। ਹਾਂ।
ਤੇ ਹੁਣ ਹੋਇਆ ਉਹ ਮਹਾਂਪੁਰਸ਼ਾਂ ਦੇ ਧਿਆਨ ਲਾਉਣੇ ਆ। ਇਹ ਅੰਬਾਂ ਦਾ ਬੂਟਾ ਵਾ।
ਇਹ ਅੰਬਾਂ ਦਾ।
ਹਾਂਜੀ, ਤੇ ਇਹ ਗਾੜੀ ਸੀਤਾ ਫਲ ਆ।
ਠੀਕ ਆ ਜੀ।
ਇਹ ਗਾੜੀ ਚੀਕੂ ਲੱਗੇ ਆ, ਵੇਖੋ।
ਆ ਚੀਕੂ ਲੱਗੇ ਆ, ਹਾਂ।
ਹਾਂ।
ਆਹ ਲੱਗੇ ਨੇ ਹਨਾ ਚੀਕੂ।
ਹਾਂਜੀ, ਚੀਕੂਆਂ ਦਾ ਫਲ ਬੂਟਾ ਏ।
ਹਾਂ, ਇਹ ਬਾਬਾ ਪੱਕ ਵੀ ਜਾਂਦੇ ਨੇ?
ਹਾਂ, ਪੱਕਣਗੇ ਹੁਣ ਜੀ, ਇਹਨਾਂ ਦੀ ਬਹਾਰ ਆਈ ਹੈ, ਦਸੰਬਰ ਦੇ ਅਖੀਰ ਤੱਕ ਆਓਗੇ ਜਦੋਂ ਤੇ ਛਕਾਵਾਂਗੇ ਤੁਹਾਨੂੰ।
ਹਾਂਜੀ।
ਇਹ ਪੈ ਕਰਕੇ ਬਾਬਾ ਜੀ ਅੱਗੇ ਆਖਣ ਦੇ ਵੀ ਘੱਲੀ, ਮੈਂ ਕਿਹਾ ਸਭ ਕੁਝ ਆਊਗਾ, ਤੁਹਾਡਾ ਹੀ ਆ।
ਹਾਂ, ਬਹੁਤ ਚੀਕੂ ਦਾ ਬਹੁਤ ਲੱਗਾ ਇਹਨੂੰ, ਫਲ ਤਾਂ ਬਹੁਤ ਲੱਗਿਆ ਜੀ।
ਇਹ ਜਾਮਨੂ ਦਾ ਬੂਟਾ ਵਾ। ਹਾਂਜੀ, ਉਹ ਕਿਰਪਾ ਮਹਾਰਾਜ ਦੀ ਆ ਜੀ।
ਆਹ ਜਾਮਣ ਲੱਗੀ ਆ ਨਾ ਜੀ।
ਦਸਵੇਂ ਪਾਤਸ਼ਾਹ ਦੇ ਚਰਨ ਪਏ, ਇਹ ਜਾਮਣ ਨੇ। ਇਹ ਗਾੜੀ ਫੇਰ ਅੰਬ ਨੇ।
ਹਾਂਜੀ।
ਇਹ ਗੋਬਿੰਦ ਬਾਗ ਤਦ ਹੀ ਕਿਹਾ ਗਿਆ ਇਹਨੂੰ।
ਤਦੀ ਗੋਬਿੰਦ ਬਾਗ ਕਿਹਾ ਗਿਆ।
ਹਾਂ, ਇਹ ਵੀ ਅੰਬ ਆ।
ਇਹ ਵੀ ਅੰਬ ਆ, ਹਾਂ।
ਉਹ ਨਿੰਬੂ ਦਾ ਬੂਟਾ ਦੇਖੋ।
ਉਹ ਵੀ ਭਰਿਆ ਪਿਆ ਨਿੰਬੂ।
ਨਿੰਬੂ ਆ ਵੇਖੋ, ਨਿੰਬੂਆਂ ਦਾ ਅਚਾਰ ਪਾਇਆ।
ਹਾਂ, ਇਹਦਾ ਸਾਈਜ਼ ਵੱਡਾ ਨਾ।
ਹਾਂ, ਇਹ ਅਲੱਗ ਅਲੱਗ ਨੇ, ਇਹ 12 ਮਾਸੀ ਨੇ, ਲਿਆ ਲਿਆ ਕੇ ਲਾਏ ਨੇ।
ਅੱਛਾ, ਇਹ 12 ਮਾਸੀ ਆ।
ਇਹ ਅਨਾਰਾਂ ਦਾ ਬੂਟਾ ਵਾ।
ਆ ਇਹ ਅਨਾਰਾਂ ਦਾ ਆ ਗਿਆ।
ਆ ਪਿਛਲੇ ਬੰਨੇ ਸਫਾਈ ਕੀਤੀ ਸੀ ਸਾਰੀ।
ਇਹਦਾ ਸਾਈਜ਼ ਵੱਡਾ ਨਿੰਬੂ ਦਾ।
ਹਾਂਜੀ ਹਾਂਜੀ।
ਤੇ ਇਹ ਸਫਾਈ ਸਫੂਈ ਕੀਤੀ ਇੱਥੇ ਤੇ ਜਾੜ ਹੀ ਲੰਘਿਆ ਨਹੀਂ ਜਾਂਦਾ। ਚਲੋ ਕਰੀ ਦੀ ਅੱਖੀ ਮਹਾਰਾਜ ਕਰਵਾਈ ਜਾਈ ਉਦਮ ਦੇ। ਇਹ ਪਪੀਤੇ ਲੱਗੇ ਨੇ।
ਪਪੀਤਾ ਵੀ ਉਰੇ ਵਧੀਆ ਹੋ ਜਾਂਦਾ ਨਾ ਬਾਬਾ ਜੀ?
ਹਾਂ, ਇਹ ਸਭ ਪਪੀਤੇ ਨੇ। ਆਹ ਪਹਿਲੋਂ ਰਾਹ ਬਣਾਏ ਸੀ ਇਹਨਾਂ ਨੇ, ਗਾਵਾਂ ਗੁਵਾਂ ਆਉਂਦੀਆਂ, ਸਾਰੇ ਰਾਹ ਬੰਦ ਕੀਤੇ ਨੇ।
ਹਾਂ। ਅੱਛਾ ਜੀ।
ਚਲੋ ਹੌਲੀ ਹੌਲੀ ਲੱਗੇ ਰਹੀਦਾ, ਜਿੰਨੀ ਹੁੰਦੀ ਸੇਵਾ ਨਹੀਂ ਮੁੱਕਣੀ, ਆਪਾਂ ਮੁੱਕ ਜਾਣਾ ਵਾ।
ਹਾਂ, ਆਪਾਂ ਮੁੱਕ ਜਾਣਾ ਜੀ, ਇਹ ਤਾਂ ਹੈ।
ਤੇ ਇੱਧਰ ਨੂੰ ਆਜੋ, ਆਹ ਰਾਹ ਬਣਾਇਆ ਸਾਰੇ, ਆਵੇ ਕੋ ਅੱਗ ਉੱਗ ਲਾ ਕੇ ਸਾਰੇ ਡਿਆ ਹੌਲੀ ਹੌਲੀ।
ਹਾਂ।
ਇਹ ਬਾਬਾ ਇਹ ਟੋਕਾ ਵਾ ਪੁਰਾਣਾ, ਪਹਿਲੋਂ ਇੱਥੇ ਗਾਈ ਵੀ ਹੁੰਦੀ ਸੀ।
ਅੱਛਾ ਜੀ।
ਹੁਣ ਲਿਆਵਾਂਗੇ ਫੇਰ, ਆਸ ਆ। ਮੈਂ ਆਖੇ ਬੰਦਾ ਮਰੇ ਕੇ ਕੰਮ ਨਾ ਆਏ, ਪਸ਼ੂ ਮਰੇ ਸੋ ਕਾਮ ਸਵਾਰੇ।
ਹੂੰ।
ਨਾਲੇ ਦੁੱਧ ਪੀਵਾਂਗੇ, ਨਾਲੇ ਲੱਸੀ ਪੀਵਾਂਗੇ, ਨਾਲੇ ਸੰਗਤ ਖੁਸ਼ ਹੋਊਗੀ।
ਹਾਂ, ਲੱਸੀ ਪਿਆਵਾਂਗੇ ਬਿਲਕੁਲ।
ਆਹ ਸਾਰੀ ਸਫਾਈ ਕੀਤੀ ਜੀ, ਵੇਖੋ ਆਹ ਵੀ ਪਪੀਤੇ ਲੱਗੇ ਨੇ ਗਾੜੀ।
ਹਾਂ, ਇਹ ਵੀ ਪਪੀਤੇ ਲੱਗੇ ਆ।
ਤੇ ਆਹ ਸਾਰੀ ਆ ਵੇਖੋ ਤਾਰਾਂ ਤੂਰਾਂ ਲਾਉਣ ਡਿਆ ਹੌਲੀ ਹੌਲੀ, ਤੇ ਲੱਕੜਾਂ ਇਕੱਠੀਆਂ ਕਰ ਕਰਕੇ ਉੱਥੇ ਮੈਂ ਕਿਹਾ ਕੱਲ ਨੂੰ ਇੱਥੇ ਲੰਗਰ ਚੱਲਣੇ ਨੇ, ਕੀ ਪਤਾ ਅਸੀਂ ਰਹਿਣਾ ਕਿ ਨਹੀਂ ਰਹਿਣਾ। ਧਿਆਨ ਨਾਲ ਵੇਖ ਕੇ ਥੱਲਿਓਂ ਆਹ ਚੀਜ਼ ਇੱਥੇ ਵੀ ਰੌਣਕਾਂ ਲੱਗਣੀਆਂ।
ਫਿਰ ਬਹਾਰਾਂ ਲੱਗਣਗੀਆਂ ਉਰੇ ਪੂਰੀਆਂ।
ਸੇਡਾ ਮੈਂ ਨਾ ਘੋੜੀ ਨਾ ਵੱਡੇ ਸੀ, ਇਹਨਾਂ ਨੂੰ ਕਰਦੇ ਬਹੁਤ ਹੌਲੀ ਹੌਲੀ। ਤੇ ਇਹ ਨਿੰਮ ਆ।
ਹਾਂ, ਇਹ ਨਿੰਮਾ।
ਆਹ ਵੇਖੋ ਥੋੜਾ ਜਿਹਾ। ਤੇ
ਅਰੇ ਪਰ ਇਹ ਆਈ ਜਗ੍ਹਾ ਬਹੁਤ ਰਮਣੀਕ ਆ ਨਾ ਜੀ।
ਜਗ੍ਹਾ ਇੱਥੋਂ ਦੀ ਜਾਣ ਨੂੰ ਜੀ ਨਹੀਂ ਕਰਦਾ, ਘਰ ਭੁੱਲ ਜਾਂਦੇ। ਆਹ ਸਾਰੇ ਬੂਟੇ ਜਿਹੜੇ ਆ ਨਾ, ਇਹ ਸਾਰੇ ਫਲਾਂ ਵਾਲੇ ਲਾਏ ਜਾਵੇ।
ਹਾਂਜੀ।
ਮੈਂ ਪਾਣੀ ਦੇਣਾ, ਇਹ ਲਾਈਟ ਨਹੀਂ ਆ ਰਹੀ, ਉਹ ਪਾਈਪ ਖੋਲਿਆ ਵਾ।
ਹਾਂ,
ਆਹ ਸਾਰੇ ਆ ਫਲਾਂ ਵਾਲੇ ਬੂਟੇ, ਆ ਜਾਓ ਤੁਸੀਂ, ਆ ਲੈਂਦੇ ਜਾਓ। ਆਹ ਸਾਰੇ ਅੱਗ ਉੱਗ ਲਾ ਕੇ ਆਪ ਹੀ ਸਫਾਈ ਕੀਤੀ ਆ।
ਆ ਸਾਰਾ ਸਵਾਰਿਆ ਪਿਆ ਤੁਸੀਂ।
ਚਲੋ ਐ ਦੀ ਲੰਘਿਆ ਜਾਂਦੇ ਸੱਪ ਬੜੇ, ਤੇ ਮੈਂ ਉਹਨੂੰ ਆਪਣਾ ਕੰਮ ਕਰਨ ਤੋਂ ਤੁਸੀਂ ਆਪਣਾ ਕਰੀ ਜਾਓ,
ਹਾਂ, ਐ ਸੱਪ ਬਾਬਾ ਐ ਤਾਂ ਕੁਛ ਨਹੀਂ ਕਹਿੰਦਾ ਬਿਨਾਂ ਛੇੜੇ ਤੋਂ।
ਸਾਨੂੰ ਵੀ ਆਂਦਾ ਉਹ। ਆਹ ਵੇਖੋ ਸਾਰੇ ਅੰਬਾਂ ਦੇ ਬੂਟੇ 12 ਮਸ।
ਆਹ ਅੰਬ ਲਾਇਆ ਤੁਸੀਂ, ਆਹ ਜਾਮਣ ਲਾਈ ਆ,
ਇਹ ਬੱਕਰੀਆਂ ਖਾ ਗਈਆਂ ਸਾਰੀਆਂ। ਆਹ ਵਿਆਹ ਵਾ ਸਾਰੇ ਸਫਾਈ ਕਰ ਲਿਆ।
ਆਹ ਅੰਬ ਲਾਇਆ।
ਆਖੇ ਇੱਥੇ ਬੈਠਾ ਹੁੰਦਾ ਤਾਂ ਮੈਂ ਇੱਥੇ ਹੀ, ਮੈਂ ਕਿਹਾ ਫਿਰ ਚਲੋ ਆਪਾਂ ਇੱਥੇ ਬੈਠਾ ਹੁੰਦਾ ਤਾਂ ਅਸੀਂ ਆਪਣਾ ਕੰਮ ਕਰਦੇ, ਉਹ ਇੱਥੋਂ ਐ ਨੂੰ ਲੰਘ ਜਾਂਦਾ ਵਾ, ਹੈਗਾ ਹੈ ਵਾ।
ਅੱਛਾ ਜੀ। ਲੰਘ ਜਾਂਦਾ ਗਾ। ਹਾਂ।
ਤੇ ਆ ਜੋ ਇਹਦੀ ਇਹ ਵੀ ਸਫਾਈ ਕਰਨੀ ਆ। ਵੇਖੋ ਏਦਾਂ ਬੂਟੀ ਆ ਜਿਹੜੀ, ਇਹ ਸਾਰੀ ਏਦਾਂ ਹੀ ਬੂਟੀ ਆ, ਹੌਲੀ ਹੌਲੀ ਪੁੱਟਦੇ ਰਹੀਦਾ, ਬਾਹਰ ਡਿਆਂ ਕਰਨ, ਬਾਹਰ ਢੇਰ ਲੱਗੇ ਇੱਥੇ ਆ, ਸਾਰੀ ਝਾੜ ਹੀ ਏਦਾਂ ਹੌਲੀ ਹੌਲੀ ਇਹ ਕਰਨ ਡਿਆ ਹੁਣ ਹੌਲੀ ਹੌਲੀ।
ਹਾਂਜੀ ਹਾਂਜੀ ਹਾਂਜੀ। ਹੌਲੀ ਹੌਲੀ ਪੁੱਟਦੇ ਰਹੀਦਾ। ਹਾਂ,
ਚਲੋ ਮਹਾਰਾਜ ਜਿੰਨਾ ਕੁ ਉਦਮ ਦਿੰਦਾ ਕਰ ਲਈਦਾ ਵਾ।
ਬਿਲਕੁਲ।
ਨਾ ਵਾ ਮੇਜ਼ ਆ, ਇੱਥੇ ਮੇਜ਼ ਤੇ ਰੱਖਾਂਗੇ, ਦਾਲ ਫੁਲਕਾ ਪਕਾ ਕੇ ਡੱਬਾ ਲਿਆਵਾਂਗੇ ਤਾਂ ਆਪ ਆ ਕੇ ਇੱਥੇ ਬਹਿਣ ਨੂੰ ਡਰਾਈਵਰ ਬਹਿਣ ਭਾਵੇਂ ਆਉਂਦੇ ਨੇ ਸਾਰੇ ਹੀ।
ਹਾਂ ਬਾਬਾ, ਟਰੱਕਾਂ ਟਰੁੱਕਾਂ ਵਾਲੇ ਵੀ ਰੁਕ ਜਾਂਦੇ ਹੋਣੇ ਆ ਨਾ?
ਹਾਂ, ਰੋਕਦੇ ਸਾਰੇ, ਟਰੱਕਾਂ ਵਾਲੇ ਬਹੁਤ ਪ੍ਰੇਮੀ ਆ। ਆਹ ਟਰੱਕਾਂ ਵਾਲੇ ਨੇ ਉਹ ਲੈਟਰਿੰਗ ਬਾਥਰੂਮ ਚ ਲਿਆ ਕੇ ਵਿਚਾਰੇ ਨੇ ਦਿੱਤਾ ਸੀ, ਉਹ ਬੁਰਸ਼ ਬਰਸ਼ ਲਿਆ ਕੇ ਦਿੱਤੇ, ਆਹ ਦਾਤਰੀਆਂ ਰੰਬੇ ਵੀ ਉਹਨੇ ਲਿਆ ਕੇ ਦਿੱਤੇ ਆ।
ਹਾਂ, ਠੀਕ ਆ ਜੀ। ਟਰੱਕਾਂ ਵਾਲੇ ਤਾਂ ਬਹੁਤ ਵਧੀਆ ਬੰਦੇ ਨੇ।
ਹਾਂ, ਆਹ ਦਾਤਰੀਆਂ ਰੰਬੇ ਸਾਰੇ ਉਹਨੇ ਲਿਆ ਕੇ, ਕੁਝ ਮੈਂ ਆਪਣੇ ਆ ਪੁਰਾਣੇ ਪੁਰਾਣੇ ਕੱਢੇ ਸੀ, ਔਰ ਆਹ ਦੇਸੀ ਜੀ ਦਾ ਬਣਾ ਲਿਆ, ਆਹ ਰੰਬਾ ਵੀ ਉਹਨੇ ਲਿਆ ਕੇ ਦਿੱਤਾ, ਆਹ ਦਾਤਰੀਆਂ ਦੋ ਲਿਆ ਕੇ ਦਿੱਤੀਆਂ।
ਹਾਂ, ਠੀਕ ਆ ਜੀ।
ਆਹ ਨਿੰਬੂ ਜਿਹੜੇ ਆ ਰੱਖ ਲਈ ਤੇ ਇੱਥੇ ਜੇ ਕੋਈ ਆਉਂਦਾ ਵਾ, ਸੰਗਤ ਆਉਂਦੀ, ਬੱਚੇ ਆਉਂਦੇ ਨੇ, ਤੇ ਆਹ ਲੰਗਰ ਆ, ਲੰਗਰ ਦਾ ਅੰਦਰ ਆ।
ਹਾਂ, ਇਹ ਰੱਖ ਲਈ ਆ। ਹਾਂ, ਇਹ ਲੰਗਰ ਆ ਜੀ।
ਹਾਂ।
ਆ ਜਾਓ ਕੋਈ। ਇਹ ਲੰਗਰ ਚੱਲਣ ਡਿਆ, ਵੇਖ ਲਓ। ਆਹ ਚੂਹੇ ਚਾਹੇ ਬੜਾ ਇੱਥੇ ਤੰਗ ਕਰਦੇ ਆ ਤੇ ਇਹਨਾਂ ਦਾ ਪ੍ਰਬੰਧ ਕਰਤਾ ਵਾ। ਬਾਹਰ ਜਾਨਵਰਾਂ ਨੂੰ ਉਹ ਚੌਲ ਚੂਲ ਪਾਈ ਦੇ, ਰੋਟੀਆਂ ਉਥੋਂ ਬਾਹਰੋਂ ਲੈ ਆਉਂਦੇ ਆ। ਪਹਿਲੇ ਤੇ ਇੱਥੇ ਤੰਗ ਜੋ ਲੀੜਾ ਲੱਤਾ ਸਾਰਾ ਹੀ ਇਹਨਾਂ ਨੇ ਪਾੜ ਪੂੜ ਛੱਡਿਆ ਹੈ।
ਉਹ ਚੁੱਲ੍ਹੇ ਬਣਾਏ ਹੋਏ ਆ ਤੁਸੀਂ?
ਹਾਂ, ਚੁੱਲ੍ਹੇ ਵੀ ਬਣਾਏ ਆ, ਲੰਗਰ ਚੱਲਦੇ ਬਾਹਰ ਜਾ ਕੇ, ਕਿਰਪਾ ਵਾ। ਉਹ ਮੇਜ਼ ਹੁਣ ਬਾਹਰ ਲਾ ਕੇ ਤੇ ਕਰਾਂਗੇ ਸਾਰਾ ਹੀ। ਇਹ ਮੋਟਰਸਾਈਕਲ ਹੈ ਉਹਦਾ, ਲਾ ਕੇ ਗਿਆ ਵਾ ਡਰਾਈਵਰ ਭਾਈ।
ਗੈਸ ਰੱਖਿਆ ਨਾ ਤੁਸੀਂ?
ਹਾਂ, ਗੈਸ ਵੀ ਆ।
ਬਿਜਲੀ ਵਾਲਾ
ਇਹ ਬਿਜਲੀ ਵਾਲਾ ਸਿਲੰਡਰ ਉਹਦੇ ਵਿੱਚ ਪਿਆ, ਸੰਦੂਕ ਵੀ ਸਾਰਾ ਟੁੱਟਾ ਟੱਟਾ ਵਾ। ਨਿੱਕੇ ਸਿਲੰਡਰ ਰੱਖੇ ਆ।
ਠੀਕ ਆ ਜੀ।
ਵੱਡਾ ਲਿਆਉਣਾ ਹੁਣ, ਵੱਡਾ ਵੀ ਦੇ ਕੇ ਆਇਆ। ਵੱਡਾ ਤਾਂ ਅੱਜ ਲੈ ਆਈਏ ਭਾਵੇਂ।
ਹਾਂਜੀ ਹਾਂਜੀ।
ਤੇ ਆਉਂਦੇ ਚਲੋ ਥੋੜੀ ਆਉਂਦੀ ਸੰਗਤ ਅਜੇ।
ਥੋੜੀ ਆਉਂਦੀ ਆ।
ਕੋਈ ਕੋਈ ਵਿਰਲਾ ਹੀ ਆਉਂਦਾ, ਘੱਟ ਆਉਂਦੇ ਨੇ। ਹੌਲੀ ਹੌਲੀ ਲੱਗ ਜੂ ਪਤਾ, ਗੁਰੂ ਘਰ ਰੌਣਕਾਂ ਲੱਗਣੀਆਂ। ਆਹ ਦਾਣਾ ਦੂਣਾ ਪਾਈ ਦਾ, ਇਹਦੇ ਗਾਲੜ ਵੀ ਹੱਥ ਨਾਲ ਫੜ ਫੜ ਕੇ ਖਾਂਦੇ ਨੇ। ਤੇ ਬੜਾ ਆਨੰਦ ਆਉਂਦਾ, ਨਾਲੇ ਵੇਖ ਕੇ ਖੁਸ਼ ਹੋਈਦਾ ਵਾ।
ਖੁਸ਼ ਹੋਈਦਾ ਜੀ। ਇਹ ਤਾਂ ਬਹੁਤ ਰਮਣੀਕ ਜਗ੍ਹਾ, ਉਰੇ ਤਾਂ ਬਹਾਰਾਂ ਲੱਗਣਗੀਆਂ।
ਇੱਥੇ ਰਾਤ ਨੂੰ ਆ ਬਾਹਰ ਹੀ ਆਸਣ ਹੁੰਦਾ ਇੱਥੇ, ਆ ਚੀਕੂ ਥੱਲੇ ਹੀ।
ਅੱਛਾ ਜੀ। ਆ ਕੁਦਰਤ ਦੇ ਵਿੱਚ।
ਤੇ ਮੈਂ ਘੱਲੇ ਆਵੇ ਨਾਨਕਾ ਸੱਦੇ ਉੱਠ ਜਾ, ਜਦੋਂ ਆਉਣੀ ਉਦੋਂ ਬਾਹਰ ਵੀ ਆ ਜਾਣੀ ਤੇ ਅੰਦਰ ਵੀ ਆ ਜਾਣੀ।
ਅੰਦਰ ਵੀ ਆ ਜਾਣੀ। ਆ ਲਓ ਪਿਆਰਿਓ, ਇੱਧਰ ਆਪਣਾ
ਸਾਡਾ ਇੱਕ ਪ੍ਰੇਮੀ ਚੱਲ ਵਸਿਆ ਸੀ।
ਪੋਥੀਆਂ ਰੱਖੀਆਂ ਹੋਈਆਂ ਤੇ ਗੁਟਕਾ ਸਾਹਿਬ ਰੱਖੇ ਹੋਏ ਨੇ। ਗੁਰੂ ਗ੍ਰੰਥ ਸਾਹਿਬ ਨਹੀਂ ਰੱਖਿਆ ਹੋਇਆ ਕਿਉਂਕਿ ਇੱਥੇ ਫਿਰ ਸੇਵਾ ਦਾ ਤੇ ਹੋਰ ਚੱਕਰ ਆ। ਆਹ ਲਓ ਪਿਆਰਿਓ, ਆ ਬਾਹਲੀ ਰਮਣੀਕ ਜਗ੍ਹਾ ਇਹ ਨਾ ਚਿਤੌੜਗੜ੍ਹ ਤੋਂ 18-20 ਕਿਲੋਮੀਟਰ ਪਹਿਲਾਂ ਗਾ, ਮੇਰੇ ਨਿਗਾਹ ਪੈ ਗਿਆ ਐ। ਆਹ ਮੰਜੇ ਲਾਏ ਹੋਏ ਨੇ ਬਾਬਾ ਜੀ ਨੇ ਉਰੇ। ਇਹ ਤਾਂ ਮੈਨੂੰ ਕਹਿੰਦੇ ਉਰੇ ਹੀ ਰੁਕੋ ਅੱਜ, ਪਰ ਮੈਂ ਬਾਟ ਅੱਗੇ ਲੰਬੀ ਕੱਢਣੀ ਆ। ਜਗ੍ਹਾ ਤਾਂ ਬਾਹਲੀ ਰਮਣੀਕ ਆ। ਗੱਲ ਕਰ, ਮੈਂ ਜਾਣਾ ਚਿਤੌੜਗੜ੍ਹ ਆ, ਜੇ ਸ਼ਾਮ ਜੀ ਹੋਈ ਹੁੰਦੀ ਮੈਂ ਤਾਂ ਨਹੀਂ ਉਰੋਂ ਜਾਂਦਾ ਸੀ। ਆਹ
ਇਹਨੂੰ ਤੋਂ ਡਿੱਗੇ ਆ, ਇਹ ਖਰਾਬ ਨਹੀਂ ਹੋਣੇ ਤੁਹਾਡੇ 15 ਦਿਨ, ਭਾਵੇਂ ਤੁਸੀਂ ਹਜ਼ੂਰ ਸਾਹਿਬ ਜਾ ਕੇ ਇਹਨਾਂ ਨੂੰ ਕਿਹੋ।
ਅੱਛਾ ਜੀ।
ਭਾਵੇਂ ਜਿੱਥੇ ਮਰਜ਼ੀ ਜਾ ਕੇ।
ਬਸ ਜ਼ਿਆਦਾ ਤਾਂ ਦਿਓ ਨਾ ਜੀ, ਤਿੰਨ ਚਾਰ ਕੀ ਬਹੁਤ ਨੇ।
ਕਿਤੇ ਮੰਗ ਵੀ ਲੈਂਦਾ ਯਾਰ।
ਨਿੰਬੂ ਬਹੁਤ ਵਧੀਆ ਬਾਬਾ, ਵੱਡੇ ਵੱਡੇ ਹਨਾ।
ਚਾਰ ਪਾਏ ਡੱਬੇ ਭਰੇ ਆ।
ਬਹੁਤ ਆ ਬਾਬਾ ਜੀ।
ਇਹਦੇ ਕਾਲਜ ਦੇ ਮੁੰਡੇ ਆਉਂਦੇ, ਕੁੜੀਆਂ ਆਉਂਦੀਆਂ ਇੱਥੋਂ।
ਹਾਂਜੀ।
ਉਹ ਇਹ 5 ਰੁਪਈਆਂ ਦਾ ਨਿੰਬੂ ਦਿੰਦਾ ਦੁਕਾਨ ਵਾਲਾ।
ਬਹੁਤ ਆ, ਬਹੁਤ ਆ ਜੀ।
ਮੈਨੂੰ ਪਤਾ।
ਆ ਲਓ ਪਿਆਰਿਓ, ਇਹ ਬਦਾਮਾਂ ਦਾ ਦਰਖਤ ਆ ਨਾ ਜੀ?
ਹਾਂ, ਬਦਾਮ ਆ।
ਉਹ ਛੋਟਾ ਜਿਹਾ ਲੱਗਿਆ ਹੋਇਆ ਹਰਾ।
ਲੱਗੇ ਨੇ, ਇਹ ਸਾਰੇ ਨਾ ਝੜ ਗਏ ਨੇ ਹੁਣ।
ਹਾਂ।
ਆਹ ਵੇਖੋ, ਇੱਧਰ ਆਓ, ਹਰੇ ਲੱਗੇ ਨੇ, ਇਹ ਪੱਕ ਪੱਕ ਕੇ ਡਿੱਗੀ ਜਾਣੇ ਹੁਣ।
ਅੱਛਾ, ਥੱਲੇ ਗਿਰੀ ਜਾਣੇ ਆ।
ਹਾਂ।
ਠੀਕ ਆ ਜੀ, ਚਲੋ।
ਇਹ ਗਾਲਣ ਖਾਂਦੇ ਨੇ ਉੱਤੋਂ।
ਗਾਲੜ ਜੀ?
ਹਾਂ। ਮੈਂ ਕਿਹਾ ਇਹ ਬਾਂਦਰ ਕੀ ਜਾਣੇ ਲੱਕੜ ਦਾ ਸਵਾਦ, ਇਹਨਾਂ ਨੂੰ ਸਾਂਭਣੇ ਨਹੀਂ ਆਉਂਦੇ।
ਸਾਂਭਣੇ ਨਹੀਂ ਆਉਂਦੇ।
ਇਹ ਉਹਨਾਂ ਨੂੰ ਦਿੱਤੇ ਇੱਥੇ ਡਹਿ ਪਏ ਭੰਨਣ।
ਬਹੁਤ ਆ ਬਾਬਾ ਜੀ, ਬਹੁਤ ਆ, ਬਹੁਤ ਆ।
ਆਹ ਵੇਖੋ ਨਾ, ਇਹ ਖਾ ਕੇ ਨਾ ਥੱਲਿਓਂ ਗਿਰੀ ਨਿਕਲਦੀ ਇਹਨਾਂ ਦੀ ਲੰਮੀ। ਇਹ ਬਹੁਤ ਬਹੁਤ ਵਧੀਆ ਬੂਟੇ ਲਾਏ ਨੇ ਲਿਆ ਕੇ।
ਓਕੇ, ਫਤਿਹ ਜੀ, ਫਤਿਹ, ਫਤਿਹ।
ਤੇ
ਆਪਾਂ ਹੁਣ ਚਾਲੇ ਪਾਉਣ ਲੱਗੇ ਆ ਉਰੋਂ, ਬਹੁਤ ਟਾਈਮ ਆਪਾਂ 2 ਘੰਟੇ ਬੈਠੇ ਰਹੇ ਉਰੇ, 2 ਤੋਂ ਵੀ ਵੱਧ। ਤੇ ਠੀਕ ਆ ਬਾਬਾ ਜੀ, ਚੱਲਦੇ ਆ ਫਿਰ।
ਬੜੀ ਕਿਰਪਾ ਇੱਥੇ ਸੰਗਤ ਦਾ, ਕੋਈ ਆ ਗਿਆ ਕੋਈ ਚੱਲ ਗਿਆ।
ਹਾਂ,
ਬੜੀ ਮਹਾਰਾਜ ਦੀ ਕਿਰਪਾ। ਦੇਖੋ ਇਹ ਆਏ ਨੇ ਗਿੱਲ ਫਾਰਮ, ਜਿੱਦਾਂ ਕਹਿਣ ਡਿਆ ਨਾ, ਇਹਨਾਂ ਨੂੰ ਪਤਾ ਨਹੀਂ ਮੇਰੇ ਬਾਰੇ।
ਹਾਂ,
ਮੈਂ ਕਹਿੰਦਾ ਦੱਸਿਆ ਨਾ, ਉਹ ਕੋਟੇ ਰਹਿੰਦੇ ਨੇ, ਇਹ ਭਾਂਜਾ ਉਹਨਾਂ ਦਾ।
ਠੀਕ ਆ ਜੀ।
ਮੈਂ ਇਹਨੂੰ ਜਾਣਦਾ, ਇਹਨੂੰ ਨਹੀਂ ਮੇਰਾ ਪਤਾ।
ਠੀਕ ਹੈ।
ਦੇਖ ਲੈ,
ਹਾਂ
ਇਹਨੂੰ ਅੰਦੇ ਸੇਵਾ ਕਹਿੰਦੇ ਆ।
ਹਾਂ,
ਸਾਡੇ ਵਾਸਤੇ ਸਾਰੇ ਹੀ ਆਪਣੇ ਨੇ, ਬਗਾਨਾ ਨਹੀਂ ਕੋਈ।
ਚਲੋ ਠੀਕ ਆ ਜੀ।
ਹੋਰ ਖਾਲਸਾ ਆਉਂਦਾ ਜ਼ਰੂਰ ਹੋ ਕੇ ਜਾਣਾ ਵਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੋਈ ਗੱਲ ਨਹੀਂ ਬਾਬਾ ਜੀ, ਮਾਰੂੰ ਗੇੜਾ ਮੈਂ।
ਆਹ ਇਹ ਨੰਬਰ ਲਿਖ ਕੇ ਜਾ ਆਪਣਾ।
ਆ ਲਓ ਪਿਆਰਿਓ, ਆਪਾਂ ਨੂੰ 2.5 ਘੰਟੇ ਲੱਗ ਗਏ ਉਰੇ ਤਕਰੀਬਨ। ਉਰੇ ਨਾ ਜਦੋਂ ਮੈਂ ਤੁਰਨ ਲੱਗਿਆ, ਫਿਰ ਉਹ ਇੱਕ ਸਿੰਘ ਤੇ ਸਿੰਘਣੀ ਆ ਗਏ ਸੀ ਦੋਨੋਂ। ਤੇ ਬਾਬਾ ਮੈਨੂੰ ਕਹਿੰਦਾ ਤੂੰ, ਮੈਂ ਤਾਂ ਹੁਣ ਹੈ ਨਹੀਂ ਕੱਪੜਿਆਂ ਕੇ, ਤੂੰ ਆ ਕਹਿੰਦਾ ਅਰਦਾਸ ਕਰ। ਫਿਰ ਮੈਂ ਉਹਨਾਂ ਦੀ ਅਰਦਾਸ ਕਰਤੀ। ਪਹਿਲੀ ਸਾਲਗਿਰਾ ਸੀਗੀ ਉਹਨਾਂ ਦੀ, ਤੇ ਪਹਿਲੀ ਸਾਲਗਿਰਾ ਦੀ ਅਰਦਾਸ ਕਰਨੀ ਸੀ। ਚਲੋ ਜੀ ਹੁਣ ਪਿਆਰਿਓ ਚੱਲੀਏ ਆਪਾਂ। ਕਿਲ੍ਹਾ ਤਾਂ ਅੱਜ ਦੇਖਿਆ ਨਹੀਂ ਜਾਣਾ, ਕਿਉਂਕਿ ਉਰੇ ਹੀ ਟਾਈਮ ਆਪਾਂ ਨੂੰ 2.5 ਘੰਟੇ ਹੋ ਗਿਆ। ਅੱਜ ਜਾ ਕੇ ਰੁਕਦੇ ਆ, ਫਿਰ ਕਿਲ੍ਹਾ ਕੁਲਾ ਫੇਰ ਦੇਖਾਂਗੇ। ਰੱਬ ਨੇ ਦਿਖਾਉਣਾ ਹੀ ਨਹੀਂ ਸੀਗਾ, ਆਹੀ ਜਗ੍ਹਾ ਦਿਖਾਉਣੀ ਸੀ ਆਪਾਂ ਨੂੰ ਇੰਨੀ ਰਮਣੀਕ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ ਇਦਾਂ ਗਾ ਨਾ, ਇਹ ਮੈਨੂੰ ਲੱਗਦਾ ਕਿਲ੍ਹਾ ਪ੍ਰਮਾਤਮਾ ਨੇ ਆਪਾਂ ਨੂੰ ਕਿਹਾ ਸੀ ਵੀ ਕਿਲ੍ਹਾ ਕੁਲਾ ਛੱਡ ਪਰੇ ਤੂੰ, ਵੀ ਗੁਰੂ ਘਰਾਂ ਦੇ ਦਰਸ਼ਨ ਕਰ ਰਿਹਾ ਉਹੀ ਦੇਖ। ਇਸ ਕਰਕੇ ਪ੍ਰਮਾਤਮਾ ਨੇ ਇਹੋ ਜਿਹੀ ਲਿਵ ਬਣਾਈ ਵੀ ਆਹ ਗੁਰੂ ਘਰ ਆਪਾਂ ਰੁਕੇ, ਆਪਣੀ ਨਿਗਾਹ ਪੈ ਗਈ, ਆਪਾਂ ਰੁਕ ਗਏ। ਉਦੋਂ ਬਾਅਦ ਇਹੋ ਜਿਹੀ ਲਿਵ ਬਣੀ, 2.5-3 ਘੰਟੇ ਗੁਰੂ ਘਰ 'ਚ ਹੀ ਰਹੇ। ਪਹਿਲਾਂ ਬਾਬੇ ਨੇ ਚਾਹ ਛਕਾਈ, ਚਾਹ ਛਕ ਕੇ ਫਿਰ ਸਾਰਾ ਗੁਰਦੁਆਰਾ ਘੁੰਮਿਆ, ਦਿਖਾਇਆ ਬਾਬੇ ਨੇ। ਫਿਰ ਮੈਂ ਆਪਦੇ ਪਰੌਂਠੇ ਕੱਢ ਲਏ ਆਲੂ ਵਾਲੇ, ਮੈਂ ਤੇ ਬਾਬੇ ਦੋਨਾਂ ਨੇ ਛਕੇ। ਤੇ ਗੱਲਾਂ ਕਰਦੇ ਕਰਦੇ ਜਦੋਂ ਤੁਰਨ ਲੱਗਿਆ, ਫਿਰ ਉਹ ਸਿੰਘ ਤੇ ਸਿੰਘਣੀ ਆ ਗਏ, ਉਹਨਾਂ ਦੀ ਅਰਦਾਸ ਕਰਨੀ ਸੀ, ਉਹ ਵੀ ਸੇਵਾ ਲੱਗ ਗਈ ਮੇਰੇ ਹਿੱਸੇ। ਉਹਨਾਂ ਦੀ ਪਹਿਲੀ ਸਾਲਗਿਰਾ ਸੀ ਸਿੰਘ ਦੀ। ਉਦੋਂ ਬਾਅਦ ਫੇਰ ਬਾਬਾ ਕਹਿੰਦਾ ਬਹਿ ਜਾ, ਚਾਹ ਫੇਰ ਗਰਮ ਕਰ ਲਿਆਈ। ਫਿਰ ਉਹ ਬਾਈ ਗੱਲਾਂ ਮਾਰਨ ਲੱਗ ਗਿਆ ਸਿੰਘ, ਉਹਨੇ ਗੱਲਾਂ ਬਾਤਾਂ ਦੱਸੀਆਂ। ਐ ਪ੍ਰਮਾਤਮਾ ਨੇ ਇਹ ਬਣਾਤੀ। ਫਿਰ ਇਸ ਕਰਕੇ ਹੁਣ ਆਪਾਂ ਕਿਲੇ ਦੇ ਮਾਰੋ ਕਾਟਾ, ਅੱਜ ਗੁਰੂ ਘਰ ਰੁਕਦੇ ਆ ਜਾ ਕੇ, ਕੱਲ ਨੂੰ ਸਾਜਰੇ 6 ਵਜੇ ਨਿਕਲਾਂਗੇ। ਹਲੋ ਪਿਆਰਿਓ, ਆਪਾਂ ਹੁਣ ਆ ਸਿੱਧਾ ਹਾਈਵੇ ਨਹੀਂ ਜਾਣਾ। ਆਹ ਬਾਈ ਦਾ ਮੋਟਰ ਐ ਘੁੰਮਦਾ, ਬਾਈ ਉਹਨੂੰ ਕਹਿੰਦਾ ਵੀ ਆਹ ਦਿਖਾ ਦਿਓ, ਆਹ ਦੇ 15 ਕਿਲੋਮੀਟਰ ਅੱਗੇ ਆਹ ਰੋਡ ਜਾਣਾਗਾ, ਇੱਧਰ ਹਾਈਵੇ ਛੱਡ ਦੇਣਾ ਆਪਾਂ ਇੱਧਰ ਦੀ। ਚਲੋ ਜੀ। ਆਹ ਲੋ ਪਿਆਰਿਓ, ਇਹ ਮੋਟਰਸਾਈਕਲ ਨਾਲ ਬਣਾਇਆ ਹੋਇਆ, ਲਿਆਓ ਤਿਲ ਤੇ ਗੁੜ ਦਾ ਇਹ। ਉਹਦੇ ਮੋਟਰਸਾਈਕਲ ਘੁੰਮੀ ਜਾਂਦਾ, ਉਹਨੂੰ ਪੀਸੀ ਜਾਂਦਾ ਉਹਦੇ।
ਪਿੱਛੇ ਭਾਰ ਪਾਇਆ ਨਾ, ਇਹ ਖੁਦ ਹੀ ਬਣਾਇਆ ਆਪਨੇ?
हाँ।
ਬੜੀ ਅੱਛੀ ਸਕੀਮ ਲਗਾਈ ਯਾਰ। ਆ ਹੁਣ ਆਪਾਂ ਅੰਦਰ ਵਾਲੀ ਸੜਕ ਪੈ ਗਏ, ਉਹ ਹਾਈਵੇ ਪਰੇ ਰਹਿ ਗਿਆ ਵਾ। ਹੁਣ ਇਹੀ ਜਾਣਾ, ਇਹ ਸ਼ਹਿਰ ਨੂੰ ਜਾਂਦੀ ਆ ਵਿੱਚ ਨੂੰ, ਇਹੀ ਰੋਡ ਤੇ ਗੁਰਦੁਆਰਾ ਗਾ। ਆਹ ਲਓ ਪਿਆਰਿਓ, ਆ ਸਵੇਰ ਦੀ ਆਪਾਂ ਨੂੰ ਤੀਜੀ ਚੌਥੀ ਰੇਲ ਮਿਲ ਗਈ। ਪਹਿਲਾਂ ਆਪਣੇ ਦੂਜੇ ਪਾਸੇ ਸੀ, ਖੱਬੇ ਪਾਸੇ, ਹੁਣ ਸੱਜੇ ਪਾਸੇ ਆ ਗਈ। ਆਹ ਲਓ ਪਿਆਰਿਓ, ਚਿਤੌੜਗੜ੍ਹ ਸ਼ਹਿਰ, ਰੇਲਵੇ ਬੱਸ ਸਟੈਂਡ, ਸਰਕਿਟ ਹਾਊਸ, ਸਾਰਾ ਕੁਝ ਇੱਧਰ ਹੀ ਆ। ਆ ਜਿਹੜਾ ਸ਼ਹਿਰ ਦੇ ਵਿੱਚ ਵੜਨ ਸਾਰ ਚੌਂਕ ਆਉਂਦਾ ਹੁੰਦਾ, ਇਹ ਉਹ ਚੌਂਕ ਆ ਵੱਡਾ। ਆਹ ਲਓ ਪਿਆਰਿਓ, ਆਹ ਹੈਗਾ ਕਿਲਾ ਉੱਪਰ। ਇਹ ਹੁਣ ਆਪਾਂ ਫੇਰ ਕਦੇ ਦੇਖਾਂਗੇ, ਕਿਉਂਕਿ ਇਹ ਤਾਂ ਪੂਰਾ ਇੱਕ ਦਿਨ ਦਾ ਕੰਮ ਆ ਕਿਲਾ ਦੇਖਣ ਦਾ, ਬਹੁਤ ਵੱਡਾ ਇਹ ਪਰੇ ਤੱਕ।
ਲਓ ਪਿਆਰਿਓ, ਇਹ ਆਪਾਂ ਹੁਣ ਪਹੁੰਚ ਗਏ ਚਿਤੌੜਗੜ੍ਹ ਦੇ ਗੁਰੂ ਘਰ 'ਚ। ਕਰੋ ਦਰਸ਼ਨ, ਬਹੁਤ ਸੋਹਣਾ ਗੁਰੂ ਘਰ ਬਣਾਇਆ ਹੋਇਆ। ਆਹ ਦੇਖੋ ਪਿਆਰਿਓ, 2 ਘੰਟੇ ਆਪਾਂ ਨੂੰ ਬਿਠਾਈ ਰੱਖਿਆ, ਫਿਰ ਆਹ ਕਮਰਾ ਦਿੱਤਾ ਵੀ ਦੱਸ ਤੁਸੀਂ ਦੇਣਾ ਹੀ ਆ, ਤੁਸੀਂ ਪਹਿਲਾਂ ਹੀ ਦੇ ਦਿਓ। 4:15 ਦਾ ਮੈਂ ਆਇਆ, 5:15, 6:15, ਹਲੇ ਵੀ ਉਹ ਦਿੰਦੇ ਨਹੀਂ ਸੀ। ਹਲੇ ਵੀ ਮੈਂ ਪੁੱਛਿਆ ਜਾ ਕੇ ਦੋ ਵਾਰ, ਜਦੋਂ ਦੋ ਵਾਰ ਪੁੱਛਿਆ ਮੈਂ ਕੋਲ ਖੜ੍ਹ ਗਿਆ ਜਾ ਕੇ, ਫੇਰ ਜਾ ਕੇ ਆਹ ਚਾਬੀ ਦਿੱਤੀ। ਸਿੰਘ ਸਭਾ ਗੁਰੂ ਘਰ ਆ ਇਹ ਚਿਤੌੜਗੜ੍ਹ ਦੇ ਵਿੱਚ।
ਆਹ ਆਪਣਾ ਕਮਰਾ, ਆਹ ਬਾਲਕੋਨੀ, ਆਹ ਮੂਹਰੇ ਐ ਆ ਮਹੱਲਾ, ਉਹ ਦੁਕਾਨ ਆ ਕਰਿਆਨੇ ਦੀ, ਉਹ ਮਾਰਕੀਟ ਆ ਗਈ, ਉਹ ਦੇਖੋ ਬਾਜ਼ਾਰ ਜਿਹਾ, ਐਂ ਤਾਂ ਹੁਣ ਪਤਾ ਨਹੀਂ ਕਿਹੜੀ ਆ।
ਸਹਸ ਗੰਧ ਇਵ ਚਲਤ ਮੋਹੀ, ਸਭ ਮੈਂ ਜੋਤ ਜੋਤ ਹੈ ਸੋਇ, ਤਿਸ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ। ਜੋ ਤਿਸ ਭਾਵੇ ਸੋ ਆਰਤੀ ਹੋਏ। ਹਰ ਚਰਨ ਕਮਲ ਮਨ ਨੰਦ ਲੋ ਬਿਸਮਨੋ।